ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਰਾਉਂਡ ਗਲਾਸ ਫਾਊਂਡੇਸ਼ਨ ਵੱਲੋਂ, ਜੋ ਇਸ ਨਗਰ ਪਿੰਡ ਹਮੀਦੀ ਇਹਦੀ ਠੋਸ ਕੂੜਾ ਪ੍ਰਬੰਧਨ ਦੀ ਸੇਵਾ ਦਾ ਮੌਕਾ ਜਿਹੜਾ ਉਹ ਰਾਉਂਡ ਗਲਾਸ ਫਾਊਂਡੇਸ਼ਨ ਨੂੰ ਦਿੱਤਾ। ਸਭ ਤੋਂ ਪਹਿਲਾਂ ਮੈਂ ਰਾਉਂਡ ਗਲਾਸ ਫਾਊਂਡੇਸ਼ਨ ਬਾਰੇ ਦੱਸਣਾ ਚਾਹਾਂਗਾ ਜੀ, ਕੀ ਹੈ ਤੇ ਕਿੱਦਾਂ ਕੰਮ ਕਰਦੀ ਹੈ। ਰਾਉਂਡ ਗਲਾਸ ਫਾਊਂਡੇਸ਼ਨ ਇੱਕ ਪ੍ਰਾਈਵੇਟ ਸੰਸਥਾ, ਇੱਕ NGO ਹੈ ਜੀ, ਜੋ ਪੰਜਾਬ ਦੀ ਬੈਟਰਮੈਂਟ ਲਈ, ਆਪਣੇ ਬੱਚਿਆਂ ਦੇ ਬਿਹਤਰ ਭਵਿੱਖ ਲਈ ਪੰਜਾਬ ਵੱਖ-ਵੱਖ ਖੇਤਰਾਂ ਦੇ ਵਿੱਚ ਕੰਮ ਕਰਦੀ ਹੈ। ਸਾਡਾ ਇੱਕ ਪ੍ਰੋਜੈਕਟ ਹੈ ਜੀ ਨੇਟਿਵ ਟਰੀ ਪਲਾਂਟੇਸ਼ਨ, ਰਵਾਇਤੀ ਰੁੱਖਾਂ ਦੀ ਪਲਾਂਟੇਸ਼ਨ ਅਸੀਂ ਕਰਦੇ ਹਾਂ। 1500 ਤੋਂ ਵੱਧ ਪੰਚਾਇਤਾਂ ਨਾਲ ਮਿਲ ਕੇ ਅਸੀਂ 30 ਲੱਖ ਰੁੱਖ ਜਿਹੜਾ ਪੰਜਾਬ ਦੇ ਵਿੱਚੋਂ ਲਾ ਚੁੱਕੇ ਹਾਂ। ਸਾਡੀਆਂ ਸਾਰੀਆਂ ਸੇਵਾਵਾਂ ਜਿਹੜੀਆਂ ਉਹ ਫ੍ਰੀ ਆਫ ਕਾਸਟ ਨੇ, ਕੋਈ ਪੈਸਾ ਨਹੀਂ ਕਿਸੇ ਚੀਜ਼ ਦਾ ਅਸੀਂ ਲੈਂਦੇ। ਬਹੁਤ ਸਾਰੇ ਸੱਜਣਾਂ ਨੇ, ਪੰਚਾਇਤਾਂ ਨੇ ਗੁਰੂ ਨਾਨਕ ਬਗੀਚੀ ਅਸੀਂ ਕਹਿ ਦਿੰਦੇ ਹਾਂ, ਝਿੜੀਆਂ, ਜੰਗਲ ਜ਼ਮੀਨਾਂ 'ਚ ਲਗਵਾਏ ਆ। ਬੂਟਿਆਂ ਦੀ ਪਹੁੰਚ ਤੱਕ ਫ੍ਰੀ ਹੋ ਜਾਂਦੀ ਹੈ ਜੀ, ਕੋਈ ਪੈਸਾ ਨਹੀਂ ਹੈ ਕਿਸੇ ਵੀ ਚੀਜ਼ ਦਾ। ਸਾਡੀਆਂ ਪੰਜਾਬ 'ਚ ਚਾਰ ਨਰਸਰੀਆਂ ਨੇ ਜਿੱਥੇ ਰਵਾਇਤੀ ਰੁੱਖ ਜਿਹੜੇ ਉਹ ਤਿਆਰ ਹੁੰਦੇ ਆ। ਉਹ ਰੁੱਖ ਜਿਹੜੇ ਆਪਾਂ ਖਤਮ ਕਰਤੇ, ਵਣ, ਪੀਲੂ, ਹਿੰਜਣ, ਰਹੂੜਾ, ਜਿਨ੍ਹਾਂ ਦੇ ਅੱਜ ਨਾਮ ਵੀ ਕਹਿ ਲਓ ਵੀ ਲੋਕੀ ਭੁੱਲ ਗਏ ਆ, ਉਹ ਸਾਰੇ ਅਸੀਂ ਦੁਬਾਰਾ ਰਿਵਾਈਵ ਕੀਤੇ ਆ, ਤਿਆਰ ਕੀਤੇ ਆ। ਉਹ ਸਾਰੇ ਅਸੀਂ ਪੰਜਾਬ ਦੇ ਵਿੱਚ ਫ੍ਰੀ ਆਫ ਕਾਸਟ ਆ ਜਿਹੜੇ ਲਾ ਰਹੇ ਹਾਂ। ਦੂਸਰਾ ਸਾਡਾ ਪ੍ਰੋਜੈਕਟ ਹੈ ਜੀ ਠੋਸ ਕੂੜਾ ਪ੍ਰਬੰਧਨ ਦਾ। 350 ਪਿੰਡ ਜਿਹੜੇ ਆ ਜੀ ਪੰਜਾਬ ਦੇ ਵਿੱਚ ਪੰਚਾਇਤਾਂ ਨਾਲ ਮਿਲ ਕੇ ਅਸੀਂ ਪਿੰਡਾਂ ਦੀ ਸਫਾਈ ਪ੍ਰਤੀ ਇਹ ਮੁਹਿੰਮ ਚਲਾ ਰਹੇ ਹਾਂ। 350 ਪਿੰਡ ਜੁੜ ਚੁੱਕੇ ਆ ਜੀ, ਹਰ ਮਹੀਨੇ 14 ਤੋਂ 15 ਪਿੰਡ ਜੁੜ ਰਹੇ ਆ। ਉਸ ਤੋਂ ਇਲਾਵਾ ਇੱਕ ਪ੍ਰੋਜੈਕਟ ਹੈ ਜੀ ਯੋਗਾ ਕਲਾਸਿਸ, ਬਜ਼ੁਰਗਾਂ ਦੀ ਸਿਹਤ ਲਈ ਐਕਸਰਸਾਈਜ਼ ਜਿਹੜੀ ਹੈਗੀ ਆ ਉਹ ਬਹੁਤ ਜ਼ਰੂਰੀ ਹੈ। ਉਹ ਤਕਰੀਬਨ 250 ਤੋਂ ਪਿੰਡਾਂ ਦੇ ਵਿੱਚ ਪ੍ਰੋਗਰਾਮ ਚੱਲ ਰਿਹਾ ਜੀ, ਉਹ ਵੀ ਸੇਵਾ ਜਿਹੜੀ ਹੈਗੀ ਆ ਫ੍ਰੀ ਆਫ ਕਾਸਟ ਹੈ। ਖੇਡਾਂ ਦਾ ਪ੍ਰੋਗਰਾਮ ਹੈ ਜੀ, 250 ਤੋਂ ਪਲੱਸ ਪਿੰਡਾਂ ਦੇ ਵਿੱਚ ਅਸੀਂ ਹਾਕੀ, ਫੁੱਟਬਾਲ, ਗੋਲਫ ਤੇ ਟੈਨਿਸ ਦੀ ਜਿਹੜੀ ਪ੍ਰੈਕਟਿਸ ਆ ਤੇ ਖੇਡਾਂ ਦਾ ਸਮਾਨ ਹੈ ਉਹ ਪਿੰਡਾਂ ਨੂੰ ਦਿੱਤਾ ਜਾ ਚੁੱਕਿਆ ਤੇ ਕੋਚਿਸ ਸਾਹਿਬ ਹੈਗੇ ਆ ਸਾਰੇ, ਉਹ ਆਪਣੀਆਂ ਸੇਵਾਵਾਂ ਦੇ ਰਹੇ ਆ ਤੇ ਬੱਚਿਆਂ ਨੂੰ ਗੇਮ ਵੱਲ ਜਿਹੜਾ ਹੈਗਾ ਉਹ ਸੇਵਾ ਅਸੀਂ ਨਿਭਾ ਰਹੇ ਹਾਂ। ਇੱਕ ਲਰਨ ਲੈਬ ਦਾ ਕਨਸੈਪਟ ਹੈ ਜੀ, 300 ਤੋਂ ਪਲੱਸ ਪਿੰਡਾਂ ਦੇ ਵਿੱਚ ਲਰਨ ਲੈਬ ਯਾਨੀ ਕਿ ਕੰਪਿਊਟਰ ਦੀ ਮੁੱਢਲੀ ਸਿੱਖਿਆ, ਜਿਹੜੇ ਗਰੀਬ ਬੱਚੇ ਲੈਪਟਾਪ ਜਾਂ ਕੰਪਿਊਟਰ ਤੱਕ ਪਹੁੰਚ ਨਹੀਂ ਕਿਸੇ ਕਾਰਨ ਕਰਕੇ ਉਹਨਾਂ ਦੀ ਹੋ ਪਾਈ, ਉਹ ਕੰਪਿਊਟਰ ਦੀ ਮੁੱਢਲੀ ਸਿੱਖਿਆ ਤੋਂ ਵਾਂਝੇ ਨਾ ਰਹਿ ਜਾਣ, ਉਹਨਾਂ ਨੂੰ ਉਹ ਟ੍ਰੇਨਿੰਗ ਜਿਹੜੀ ਹੈਗੀ ਆ ਉਹ ਵੀ ਫ੍ਰੀ ਆਫ ਕਾਸਟ ਅਸੀਂ 300 ਪਿੰਡ ਲਗਭਗ ਪਿੰਡਾਂ ਦੇ ਵਿੱਚ ਪ੍ਰੋਵਾਈਡ ਕਰਦੇ ਹਾਂ। ਤੇ ਹੁਣ ਅੱਜ ਆਪਾਂ ਅੱਜ ਦੇ ਮੁੱਦੇ ਦੀ ਗੱਲ ਕਰਦੇ ਹਾਂ ਜੀ, ਠੋਸ ਕੂੜਾ ਪ੍ਰਬੰਧਨ। ਕਿਉਂ ਆਪਾਂ ਨੂੰ ਲੋੜ ਪਈ, ਕਿਉਂ ਸਰਕਾਰ ਨੇ ਕੰਪੋਸਟਿੰਗ ਪਿੱਟ ਆ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਤੁਹਾਡੇ ਵੀ ਬਣਾਏ ਆ, ਹੋਰ ਬਾਕੀ ਪਿੰਡਾਂ 'ਚ ਬਣਾਏ, ਕਿਉਂ ਇੱਕ NGO ਇਸ ਪਾਸੇ ਜਿਹੜੀ ਹੈਗੀ ਆ ਸੇਵਾ ਇੰਨੀ ਕਰ ਰਹੀ ਆ, ਆਪਾਂ ਨੂੰ ਲੋੜ ਕਿਉਂ ਪਈ? ਦੇਖੋ, ਇੱਕ ਨਾ ਆਪਾਂ ਅਕਸਰ ਪਤਾ ਹੈ ਆਪਾਂ ਨੂੰ ਸਾਰਿਆਂ ਨੂੰ, ਸਮਝਦੇ ਵੀ ਆ, ਗੁਰੂ ਸਾਹਿਬ ਨੇ ਬਹੁਤ ਵੱਡੀ ਗੱਲ, ਲੱਖਾਂ ਹਜ਼ਾਰਾਂ ਕਿਤਾਬਾਂ ਦਾ ਨਿਚੋੜ ਜਿਹੜਾ ਹੈਗਾ ਉਹ ਦੋ ਲਾਈਨਾਂ ਦੇ ਚੰਦ ਸ਼ਬਦਾਂ 'ਚ ਆਪਾਂ ਨੂੰ ਦੱਸਤਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਆਪਾਂ ਪੜ੍ਹਦੇ ਹਾਂ, ਸੁਣਦੇ ਹਾਂ, ਗੁਰੂ ਘਰ 'ਚ ਭਾਈ ਸਾਹਿਬ ਜਦੋਂ ਉਚਾਰਨ ਕਰਦੇ ਆ, ਆਪਾਂ ਬਹੁਤ ਸੋਹਣਾ ਉਹਨਾਂ ਦੇ ਸੁਰ 'ਚ ਸੁਰ ਮਿਲਾ ਕੇ ਉਚਾਰਨ ਕਰ ਦਿੰਦੇ ਆ, ਪਰ ਕਦੇ ਆਪਦੀ ਜੀਵਨ ਤੇ ਝਾਤ ਮਾਰਿਓ ਸਵੇਰ ਤੋਂ ਲੈ ਕੇ ਸ਼ਾਮ ਤੱਕ ਵੀ ਕਦੇ ਆਪਾਂ ਹਵਾ, ਪਾਣੀ ਤੇ ਮਿੱਟੀ ਦੀ ਪਰਵਾਹ ਕਰੀਏ? ਆਪਾਂ ਜਿੱਥੇ ਜੀ ਕਰਦਾ ਗੰਦ ਸੁੱਟ ਦਿੰਦੇ ਆ, ਜਿੱਥੇ ਜੀ ਕਰਿਆ ਡਾਇਪਰ, ਪੈਡ, ਪਲਾਸਟਿਕ, ਲਿਫਾਫਾ, ਟੋਭੇ ਨੂੰ ਆਪਾਂ ਗੰਦ ਕਰਤਾ, ਸਾਰਾ ਆਲਾ ਦੁਆਲਾ ਖਵਾਜੇ ਦੇ ਜਿੰਨੇ ਰੁੱਖ ਸੀ ਉਹ ਗੰਦੇ ਕਰਤੇ ਆ। ਆਪਾਂ ਗੱਲ ਕੀ ਆ ਵੀ ਗੁਰੂ ਨੂੰ ਮੰਨਦੇ ਆ, ਗੁਰੂ ਦੀ ਨਹੀਂ ਮੰਨਦੇ, ਮੱਥੇ ਘਸਾਈ ਜਾਂਦੇ ਆ, ਖਾਨੇ ਗੱਲ ਨਹੀਂ ਪਾਉਂਦੇ। ਇਸ ਤੋਂ ਬਾਅਦ ਕੁਝ ਰਵਾਇਤਾਂ ਹੋਰ ਵੀ ਸੀ, ਉਹਦੀਆਂ ਵੀ ਆਪਾਂ ਗੱਲ ਕਰਾਂਗੇ। ਇੱਕ ਆਮ ਚਰਚਾ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਜੀ, ਬਜ਼ੁਰਗਾਂ ਦੀ ਉਮਰ ਬਹੁਤ ਸੀ, ਪਹਿਲਾਂ ਸਿਹਤਾਂ ਚੰਗੀਆਂ ਸੀ, ਬਿਮਾਰੀ ਨਹੀਂ ਸੀ। ਅੱਜ ਕੀ ਹੈ, ਉਮਰ ਬਹੁਤ ਘੱਟ ਗਈ ਹੈ, ਦਵਾਈਆਂ ਤੇ ਹੋ ਗਏ ਆਪਾਂ। ਨਾਰਮਲ ਘਰ ਦੀ ਜੇ ਮੈਂ ਗੱਲ ਕਰਾਂ, 2000 ਤੋਂ ਲੈ ਕੇ 6000 ਰੁਪਏ ਮਹੀਨਾ ਦਵਾਈਆਂ ਦਾ ਪੱਕਾ ਖਰਚਾ ਜੀ ਹਰ ਇੱਕ ਪਰਿਵਾਰ ਦਾ, ਜਿਵੇਂ ਕਿ ਪਰਚੂਨ ਦਾ ਪੱਕਾ ਖਰਚਾ ਨਾ, ਦਵਾਈਆਂ ਦਾ ਪੱਕਾ ਹੋ ਗਿਆ। ਇਹ ਉਹ ਉਨਾ ਕੁ ਖਰਚਾ ਜਿਨ੍ਹਾਂ ਦੇ ਘਰੇ ਕੋਈ ਖਾਸ ਵੱਡੀ ਬਿਮਾਰੀ ਨਹੀਂ ਹੈਗੀ। ਜੇ ਰੱਬ ਨਾ ਕਰੇ ਕੋਈ ਐਵੇਂ ਦੀ ਆਫਤ ਆ ਜਾਏ, ਫਿਰ ਤਾਂ ਤੁਹਾਨੂੰ ਪਤਾ ਵੀ ਹਸਪੀਟਲ 'ਚ ਕੀ ਬਣਦਾ ਬੰਦਿਆਂ ਦਾ, ਹੈ ਨਾ। ਨਾਰਮਲ ਵੀ ਇੰਨਾ ਖਰਚਾ ਆਪਣਾ ਦਵਾਈਆਂ ਦਾ ਹੋ ਗਿਆ, ਜ਼ਿਆਦਾ ਨਹੀਂ। ਅੱਜ ਤੋਂ 20 ਸਾਲ ਪਿੱਛੇ ਜੇ ਦੇਖੀਏ ਤਾਂ ਨਹੀਂ ਸੀ। ਫਿਰ ਆਪਾਂ ਅੱਗੇ ਚਰਚਾ ਵਧਾਉਂਦੇ ਹਾਂ, ਕਹਿੰਦੇ ਹਾਂ ਵੀ ਪਹਿਲਾਂ ਖੁਰਾਕਾਂ ਚੰਗੀਆਂ ਸੀ, ਪਹਿਲਾਂ ਲੋਕ ਕੰਮ ਬਹੁਤ ਕਰਦੇ ਸੀ। ਦੋਨੋਂ ਗੱਲਾਂ ਠੀਕ ਨੇ। ਆਪਾਂ ਹਰ ਗੱਲ ਦੀ ਚਰਚਾ ਕਰ ਲੈਂਦੇ ਹਾਂ, ਹਰ ਦੁੱਖ ਸੁੱਖ ਸਾਂਝਾ ਕਰ ਲੈਂਦੇ ਹਾਂ, ਖੁੰਡ ਚਰਚਾ 'ਚ ਕੋਈ ਗੱਲ ਕਰ ਲੈਂਦੇ ਹਾਂ, ਪਰ ਕੂੜਾ ਕਦੇ ਆਪਣੀ ਚਰਚਾ ਦਾ ਵਿਸ਼ਾ ਨਹੀਂ ਰਿਹਾ। ਆਪਾਂ ਕਦੇ ਕੂੜੇ ਤੇ ਗੱਲ ਹੀ ਨਹੀਂ ਕੀਤੀ, ਆਪਾਂ ਕਦੇ ਸੋਚੀ ਨਹੀਂ ਵੀ ਆਪਣਾ ਕੂੜਾ ਵੀ ਪਹਿਲਾਂ ਵਰਗਾ ਨਹੀਂ ਰਿਹਾ। ਜੇ ਮੈਂ 250 ਘਰਾਂ ਦੀ ਗੱਲ ਕਰਾਂ, ਤੁਹਾਡਾ ਪਿੰਡ ਉਸ ਤੋਂ 3 ਗੁਣਾ ਵੱਡਾ ਆ, 800 ਦੇ ਲਗਭਗ ਘਰ ਆ। 250 ਘਰਾਂ ਦੀ ਮੈਂ ਗੱਲ ਕਰਾਂ ਜੀ, ਸਾਰੇ ਪੰਜਾਬ 'ਚ ਅਸੀਂ ਸਰਵੇ ਕਰਕੇ 10-10 ਪਿੰਡਾਂ ਦੇ ਸੈਂਪਲ ਲੈ ਕੇ ਅਸੀਂ ਅੰਕੜੇ ਕੱਢਿਆ, ਪ੍ਰੋਪਰ ਕੈਲਕੂਲੇਟ ਕੀਤਾ ਆ। 250 ਘਰਾਂ ਪਿੱਛੇ ਸਾਲ ਦੇ ਵਿੱਚ 8 ਤੋਂ 10 ਟਨ ਲਿਫਾਫਾ ਆਉਂਦਾ ਜੀ ਪਿੰਡ 'ਚ। ਮੋਟਾ ਪਲਾਸਟਿਕ ਵੱਖਰਾ ਹੈ, ਉਹ ਵਿਕ ਜਾਂਦਾ ਹੈ। ਜਿਹੜਾ ਨਹੀਂ ਵਿਕਦਾ ਹਲਕਾ ਲੋ ਗ੍ਰੇਡ ਪਲਾਸਟਿਕ, ਜੋ ਤੁਹਾਡਾ ਟੋਭੇ, ਰੂੜੀਆਂ, ਨਾਲੀਆਂ, ਗਲੀਆਂ ਜਾਂ ਆਪਾਂ ਨੂੰ ਘਰਾਂ 'ਚ ਫੂਕਣਾ ਪੈਂਦਾ ਹੈ। 250 ਘਰਾਂ ਪਿੱਛੇ 8 ਤੋਂ 10 ਟਨ, ਤੁਸੀਂ 3 ਨਾਲ ਗੁਣਾ ਕਰ ਲਓ, 24 ਟਨ ਤੁਹਾਡੇ ਨਗਰ ਦੇ ਵਿੱਚ ਹਰ ਸਾਲ ਲਿਫਾਫਾ ਹਲਕਾ ਪਲਾਸਟਿਕ ਆ ਰਿਹਾ, ਜੋ ਪਿੰਡੋਂ ਬਾਹਰ ਨਹੀਂ ਜਾ ਰਿਹਾ। ਉਹਦੇ ਵਿੱਚ 55% ਮਲਟੀ ਲੇਅਰ ਹੈ ਜੀ। ਮਲਟੀ ਲੇਅਰ ਜੋ ਲਿਫਾਫਾ ਅੰਦਰੋਂ ਚਮਕਦਾਰ ਆ, ਲੇਜ਼ ਕੁਰਕੁਰੇ ਦੀ ਪੈਕਿੰਗ, ਬਿਸਕੁਟ ਦੀ ਪੈਕਿੰਗ, ਗਗਨ ਹੋਏਗੀ ਉੱਥੇ, ਮੈਨੂੰ ਇੱਕ ਦਿਖਾਇਓ ਜਰਾ। ਉਹ ਅੰਦਰੋਂ ਚਮਕਦਾਰ ਕਿਉਂ ਹੈ ਜੀ? ਉਹਦੇ ਪਿੱਛੇ ਐਲੂਮੀਨੀਅਮ ਦੀ ਬਰੀਕ ਪਰਤ ਹੈ। ਜਦੋਂ ਤੁਹਾਡਾ ਉਹ ਟੋਭੇ 'ਚ ਗਿਆ, ਐਲੂਮੀਨੀਅਮ ਦੀ ਹੈਵੀ ਮੈਟਲ ਕੰਟੈਮੀਨੇਸ਼ਨ ਹੈ ਜਿਹੜੀ ਟੋਭੇ ਨੂੰ ਹੋਣੀ ਹੈ, ਉਹ ਐਲੂਮੀਨੀਅਮ ਪਾਣੀ 'ਚ ਘੁਲ ਰਿਹਾ। 10 ਸਾਲ ਬਾਅਦ ਆਪਣੇ ਬੱਚਿਆਂ ਨੇ ਉਹ ਪੀਣਾ ਆ ਗਰਾਊਂਡ ਵਾਟਰ ਰਾਹੀਂ। ਬਸ ਇਹ ਦੇਖੋ ਜੀ, 24 ਟਨ ਲਿਫਾਫਾ ਤੁਹਾਡੇ ਪਿੰਡ 'ਚ ਹਰ ਸਾਲ ਆ ਰਿਹਾ, ਬਾਹਰ ਜਾਣ ਦਾ ਕੋਈ ਰਸਤਾ ਨਹੀਂ। ਉਹਦੇ ਵਿੱਚ 55% ਇਹ ਹੈ, ਤੁਹਾਡਾ ਰੂੜੀ ਤੇ ਗਿਆ, ਖੇਤ 'ਚ ਗਿਆ, ਮਿੱਟੀ 'ਚ ਘੁਲੇਗਾ, ਖੁਰਾਕ ਰਾਹੀਂ ਅੰਦਰ ਆਏਗਾ, ਟੋਭੇ 'ਚ ਗਿਆ ਜੀ, 10 ਸਾਲ ਬਾਅਦ ਬੱਚਿਆਂ ਨੇ ਪਾਣੀ ਰਾਹੀਂ ਪੀਣਾ ਹੈ। ਇਹ ਐਲੂਮੀਨੀਅਮ ਹੈ ਜਿਹੜਾ ਕੈਂਸਰ ਤੇ ਕਿਡਨੀ ਦੀ ਬਿਮਾਰੀ ਦਾ ਕਾਰਨ ਹੈ ਜੀ। ਇਹ ਦਿਨ ਪਰ ਦਿਨ ਵੱਧਦਾ ਜਾ ਰਿਹਾ ਹੈ।
ਉਸ ਤੋਂ ਬਾਅਦ ਜੀ 250 ਘਰਾਂ ਪਿੱਛੇ 4 ਟਨ ਸੈਨੀਟਰੀ ਪੈਡ ਤੇ ਡਾਈਪਰ ਆਉਂਦਾ ਪਿੰਡ 'ਚ, ਉਹ ਵੀ ਆਉਂਦਾ, ਬਾਹਰ ਨਹੀਂ ਜਾਂਦਾ। ਡਾਈਪਰ ਹੈ ਜੀ, ਆਪਾਂ ਕੋਈ ਸੀਮਿੰਟ ਵਾਲਾ ਗੱਟਾ ਜਾਂ ਰੇਹ ਵਾਲਾ ਯੂਰੀਆ ਵਾਲਾ ਥੈਲਾ ਲਾ ਲੈਂਦੇ ਹਾਂ, ਹਫ਼ਤੇ ਕੁ 'ਚ ਉਹ ਗਲ ਗਸ ਜਿਹਾ ਹੋ ਜਾਂਦਾ, ਫਿਰ ਮੂੰਹ ਨੇਰੇ ਜੇ ਆਪਾਂ ਕਿਤੇ ਖੰਦਕ 'ਚ, ਸੂਏ 'ਚ, ਇੱਧਰ ਉੱਧਰ ਪਿੰਡ ਦੀ ਜੂਹ 'ਚ ਹੁੰਦਾ, ਬਾਹਰ ਨਹੀਂ ਜਾਂਦਾ, ਆਪਾਂ ਸਿੱਟ ਦਿੰਦੇ ਹਾਂ। ਉਹ ਸਿੰਥੈਟਿਕ ਮਟੀਰੀਅਲ ਹੈ ਜੀ। 250 ਘਰਾਂ ਪਿੱਛੇ ਆਇਆ ਜੀ 4 ਟਨ ਸਾਲ ਦਾ, ਤੁਹਾਡਾ 3 ਗੁਣਾ ਪਿੰਡ ਹੈ 12 ਟਨ। ਹਰ ਸਾਲ 12 ਟਨ ਉਹ ਸਿੰਥੈਟਿਕ ਮਟੀਰੀਅਲ ਤੁਹਾਡੇ ਪਿੰਡ 'ਚ ਆ ਰਿਹਾ। 450 ਸਾਲ ਲੈਂਦਾ ਉਹ ਅਸਲ 'ਚ ਖਤਮ ਹੋਣ ਲਈ। ਜਦੋਂ ਕੋਈ ਚੀਜ਼ ਆਪਾਂ ਉਹਨੂੰ ਤੁਸੀਂ ਦੱਬ ਦੋ, ਸਾਲ 2 ਸਾਲ ਬਾਅਦ ਦਿਖਣੋਂ ਹਟ ਜਾਏਗਾ, ਲੱਗੇਗਾ ਵੀ ਗਲ ਗਿਆ, ਨਹੀਂ, ਉਹ ਇੰਨਾ ਛੋਟਾ ਸੂਖਮ ਸਾਈਜ਼ ਲੈ ਗਿਆ ਵੀ ਨੰਗੀਆਂ ਅੱਖਾਂ ਨਾਲ ਦਿਖਣੋਂ ਹਟ ਗਿਆ। ਨਾ ਪਲਾਸਟਿਕ ਗਲਦਾ, ਨਾ ਸਿੰਥੈਟਿਕ ਮਟੀਰੀਅਲ ਗਲਦਾ। ਖੁਰਾਕ ਰਾਹੀਂ, ਪਾਣੀ ਰਾਹੀਂ ਅੰਦਰ ਆਊਗਾ, ਸਰੀਰ 'ਚ ਖੂਨ 'ਚ ਆਪਣੇ ਦੌੜਨ ਲੱਗ ਜਾਊਗਾ, ਪਰ ਪਲਾਸਟਿਕ ਪਲਾਸਟਿਕ ਹੀ ਰਹੂਗਾ, ਸਿੰਥੈਟਿਕ ਮਟੀਰੀਅਲ ਸਿੰਥੈਟਿਕ ਹੀ ਰਹੂਗਾ, ਉਹ ਨਹੀਂ ਰਲਦਾ ਜਾਂ ਗਲਦਾ। ਹਰ ਚੀਜ਼ ਆਪਾਂ ਉਦੋਂ ਖਤਮ ਹੋ ਗਈ ਜਾਂ ਗਲ ਗਈ ਕਹਿ ਸਕਦੇ ਹਾਂ ਜਦੋਂ ਉਹ ਮੂਲ ਤੱਤਾਂ 'ਚ ਵਾਪਸ ਚੱਲ ਜਾਂਦੀ ਹੈ ਜਿਹੜੇ ਮੂਲ ਤੱਤਾਂ ਤੋਂ ਬਣੀ ਹੈ। ਜਿਵੇਂ ਕਿ ਆਪਾਂ ਨੂੰ ਪਤਾ ਹੈ ਆਪਣਾ ਸਰੀਰ 5 ਤੱਤਾਂ ਤੋਂ ਬਣਿਆ ਹੈ। ਜਿਹੜਾ ਪਲਾਸਟਿਕ ਹੈ ਜੀ, ਇਹਦਾ ਮੂਲ ਰੂਪ ਕੱਚਾ ਤੇਲ ਹੈ। ਇਹ ਕੱਚੇ ਤੇਲ ਤੋਂ ਇਲਾਵਾ ਕਿਸੇ ਚੀਜ਼ 'ਚ ਨਹੀਂ ਰਲਦਾ। ਠੀਕ ਹੈ, ਆਪਾਂ ਨੂੰ ਦਿਖਣੋਂ ਹਟ ਜਾਂਦਾ ਹੈ, ਨੰਗੀਆਂ ਅੱਖਾਂ ਨੂੰ ਦਿਖਣੋਂ ਹਟ ਗਿਆ, ਇੰਨਾ ਛੋਟਾ ਨੈਨੋ ਸਾਈਜ਼, ਸਮਾਲ ਸਾਈਜ਼ ਉਹ ਲੈ ਗਿਆ ਵੀ ਪਾਣੀ ਰਾਹੀਂ, ਖੁਰਾਕ ਰਾਹੀਂ ਸਰੀਰ 'ਚ ਆਉਣ ਨੂੰ ਤਿਆਰ ਆ, ਪਰ ਪਲਾਸਟਿਕ ਪਲਾਸਟਿਕ ਹੈ, ਨਹੀਂ ਗਲਿਆ। ਕੋਈ ਕਹਿੰਦਾ 30 ਸਾਲ 'ਚ ਗਲ ਜਾਂਦਾ, ਚੱਲ ਜੇ ਨਹੀਂ, ਇਹ ਕਦੇ ਨਹੀਂ ਗਲਦਾ। ਜਦੋਂ ਆਪਣੇ ਮੂਲ ਰੂਪ 'ਚ ਜਾਊਗਾ ਉਦੋਂ ਹੀ ਗਲੇਗਾ। ਇਹ ਕੱਚੇ ਤੇਲ ਦੀ ਵੇਸਟ ਤੋਂ ਬਣਦਾ ਹੈ। ਇੰਨਾ ਜ਼ਿਆਦਾ ਕਹਿ ਲਓ ਜੀ ਮਟੀਰੀਅਲ ਆਪਣੇ ਪਿੰਡ 'ਚ 20 ਸਾਲ ਪਹਿਲਾਂ ਇਹ ਨਹੀਂ ਸੀ। ਇਹ ਕਿਵੇਂ ਆਪਣੇ ਉਹਨੂੰ ਇਫੈਕਟ ਕਰ ਰਿਹਾ? ਹੁਣ ਜਦੋਂ ਗੁਰੂ ਸਾਹਿਬ ਦੀ ਮੈਂ ਗੱਲ ਕੀਤੀ, ਉਹ ਤੋਂ ਬਾਅਦ ਕੁਝ ਸਿਆਣੇ ਬੰਦਿਆਂ ਨੇ ਦੇਖਿਆ ਵੀ ਗੁਰੂ ਦੀ ਦਾਤ ਬਹੁਤ ਵੱਡੀ ਹੈ, ਆਪਣੀ ਝੋਲੀ ਛੋਟੀ ਹੈ, ਆਪਾਂ ਤੋਂ ਲੈ ਨਹੀਂ ਹੋਈ, ਨਹੀਂ ਸਮਝੇ ਲੋਕ। ਫਿਰ ਉਹਨਾਂ ਨੇ ਕੁਝ ਰਵਾਇਤਾਂ ਬਣਾਈਆਂ। ਆਪਾਂ ਖਵਾਜੇ ਨੂੰ ਮੱਥਾ ਟੇਕਦੇ ਹਾਂ, ਆਪਾਂ ਨਗਰ ਖੇੜ ਦਾ ਮੱਥਾ ਟੇਕਦੇ ਹਾਂ, ਆਪਾਂ ਰੂੜੀ ਨੂੰ ਵੀ ਦੀਵਾਲੀ ਵਾਲੇ ਦਿਨ ਦੀਵਾ ਲਾਉਂਦੇ ਹਾਂ। ਵਜ੍ਹਾ ਕੀ ਸੀ, ਉਹਦੇ ਬਾਰੇ ਗੱਲ ਕਰਦੇ ਹਾਂ। ਨਗਰ ਖੇੜਾ ਕੀ ਹੈ? ਮੱਥਾ ਅੱਜ ਵੀ ਟੇਕੀ ਜਾਂਦੇ ਹਾਂ, ਮੈਨੂੰ ਤੁਹਾਡੇ ਏਰੀਏ ਦੇ ਨਹੀਂ ਪਤਾ, ਪਰ ਮੇਰਾ ਨਾਭਾ ਏਰੀਆ ਜੀ, ਪਿੰਡ ਮੱਲੇਵਾਲ, ਉੱਥੇ ਜਦੋਂ ਬਰਾਤ ਚੜ੍ਹਦੀ ਹੈ ਤਾਂ ਲਾੜਾ ਨਗਰ ਖੇੜੇ ਦਾ ਮੱਥਾ ਟੇਕ ਕੇ ਜਾਂਦਾ ਹੈ। ਦੀਵਾਲੀ ਦਾ ਪਹਿਲਾ ਦੀਵਾ ਰੂੜੀ ਨੂੰ ਲਾਇਆ ਜਾਂਦਾ ਹੈ, ਇਹ ਰਵਾਇਤ ਆ। ਲਾਈ ਜਾਂਦੇ ਆ ਪਰ ਪਤਾ ਨਹੀਂ, ਸਮਝ ਹੈ ਨਹੀਂ, ਉਹ ਚੀਜ਼ਾਂ ਦੀ ਕਦਰ ਹੈ ਨਹੀਂ। ਨਗਰ ਖੇੜਾ ਇੱਕ ਮਾਲਾ ਮੰਨ ਲਓ ਜੀ, ਕੋਈ ਮਾਲਾ ਜਾਂ ਹਾਰ ਉਦੋਂ ਸੋਹਣਾ ਹੁੰਦਾ ਜਦੋਂ ਸਾਰੇ ਮਣਕੇ ਦਰੁਸਤ ਤੇ ਸੋਹਣੇ ਬਰਾਬਰ ਹੋਣ। ਇੰਨਾ ਆਪਾਂ ਨੂੰ ਪਤਾ ਵੀ ਇੱਕ ਵੀ ਮਣਕਾ ਟੁੱਟਿਆ ਤਾਂ ਉਹ ਮਾਲਾ ਜਾਂ ਹਾਰ ਗਈ, ਉਹ ਕਿਸੇ ਕੰਮ ਦਾ ਨਹੀਂ, ਉਹ ਖਰਾਬ ਹੋ ਜਾਂਦਾ। ਇੱਦਾਂ ਹੀ ਨਗਰ ਖੇੜੇ ਦਾ ਕਨਸੈਪਟ ਹੈ। ਸਿਆਣੇ ਬਜ਼ੁਰਗਾਂ ਨੇ ਸਮਝਾਉਣ ਦੀ ਕੋਸ਼ਿਸ਼ ਇਹ ਕੀਤੀ ਸੀ। ਨਗਰ ਖੇੜਾ ਇੱਕ ਮਾਲਾ ਹੈ ਜੀ, ਇਹਦੇ ਕੁਝ ਖਾਸ ਅਹਿਮ ਮਣਕੇ ਨੇ, ਆਪਾਂ ਉਹਨਾਂ ਦਾ ਖਿਆਲ ਰੱਖਣਾ ਹੁੰਦਾ। ਮੱਥੇ ਟੇਕੀ ਜਾਂਦੇ ਹਾਂ ਪਰ ਆਪਾਂ ਕਦੇ ਸੋਚਿਆ ਸਮਝਿਆ ਨਹੀਂ ਉਸ ਗੱਲ ਬਾਰੇ। ਸਭ ਤੋਂ ਪਹਿਲਾ ਮਣਕਾ ਜੀ ਮਨੁੱਖ, ਯਾਨੀ ਕਿ ਤੁਸੀਂ। ਜਿੱਥੇ ਮਨੁੱਖ ਹੈ ਨਹੀਂ ਉੱਥੇ ਨਗਰ ਖੇੜਾ ਹੈ ਨਹੀਂ। ਉਹਨੂੰ ਤੁਸੀਂ ਰੋਹੀ ਕਹਿ ਲਓ, ਜੰਗਲ ਬੇਲਾ ਕਹਿ ਲਓ, ਕੁਛ ਵੀ ਕਹਿ ਸਕਦੇ ਹੋ। ਉਜਾੜ ਨਾਂ ਦੀ ਕੋਈ ਥਾਂ ਨਹੀਂ ਹੁੰਦੀ, ਕੁਦਰਤ ਦਾ ਵਾਸਾ ਹਰ ਜਗ੍ਹਾ ਹੈ। ਕੁਦਰਤ ਹਰ ਜਗ੍ਹਾ ਜੀਵਨ ਨੂੰ ਸਿਰਜਦੀ ਆ, ਹਰ ਵੇਲੇ ਹਰ ਘੜੀ।
ਸੋ ਪਹਿਲਾ ਮਣਕਾ ਮਨੁੱਖ ਹੈ ਜੀ, ਜਿੱਥੇ ਮਨੁੱਖ ਹੈ ਨਹੀਂ ਉਹ ਨਗਰ ਖੇੜਾ ਹੈ ਨਹੀਂ, ਜੰਗਲ ਹੋਊਗਾ, ਰੋਹੀ ਕਹਿ ਲਓ, ਹੈ ਨਾ। ਦੂਸਰਾ ਆ ਜਾਂਦਾ ਜੀ ਖਵਾਜਾ। ਨਗਰ ਖੇੜੇ ਦੀ ਦੂਸਰੀ ਤੇ ਖਾਸ ਖਾਸ ਮਣਕਾ ਜੋ ਸ਼ਰਤ ਹੈ ਉਹ ਖਵਾਜਾ ਜੀ, ਜਲ ਸਰੋਤ। ਉਹਨਾਂ ਦਾ ਸਹੀ, ਸਾਫ਼ ਤੇ ਦਰੁਸਤ ਹੋਣਾ ਲਾਜ਼ਮੀ ਹੈ। ਉਹਦੇ ਵਿੱਚ ਤੁਹਾਡਾ ਟੋਭਾ ਵੀ ਆ ਜਾਂਦਾ ਹੈ, ਚਾਹੇ ਤੁਹਾਡਾ ਟੂਟੀ ਵਾਲਾ ਪਾਣੀ ਹੈ, ਟੈਂਕੀ ਵਾਲਾ ਪਾਣੀ ਹੈ, ਖੇਤ ਦੀ ਮੋਟਰ ਹੈ, ਘਰ ਦੀ ਮੋਟਰ ਹੈ, ਸੂਆ, ਖਾਲ, ਦਰਿਆ, ਕੋਈ ਨਹਿਰ ਤੁਹਾਡੇ ਨੇੜੇ ਜੋ ਵੀ ਵਗਦੀ ਹੈ, ਜਿੰਨੇ ਜਲ ਸਰੋਤ ਨੇ ਜੀ ਸਾਰੇ ਖਵਾਜੇ ਦੇ ਰੂਪ ਨੇ। ਇਹਨਾਂ ਦੇ ਵਿੱਚੋਂ ਇੱਕ ਵੀ ਦੂਸ਼ਿਤ ਹੋਣਾ ਸ਼ੁਰੂ ਹੋਇਆ ਨਾ, ਅੱਜ ਤੋਂ ਕੁਝ ਸਾਲ ਬਾਅਦ ਆਪਣਾ ਨਗਰ ਖੇੜਾ, ਆਪਣੇ ਬੱਚੇ, ਉਹਨਾਂ ਦੀ ਸਿਹਤ ਤੇ ਅਸਰ ਦਿਖੂਗਾ, ਉਹਨਾਂ ਨੂੰ ਭੁਗਤਣਾ ਪਏਗਾ। ਸੋ ਜੇ ਇਹ ਮਣਕਾ ਵੀ ਠੀਕ ਹੈ ਨਹੀਂਗਾ ਤਾਂ ਵੀ ਨਗਰ ਖੇੜਾ ਜਿਹੜਾ ਹੈਗਾ ਉਹ ਖੁਸ਼ਹਾਲ ਤੇ ਸਿਹਤਯਾਬ ਨਹੀਂ ਰਹਿ ਸਕਦਾ। ਇਹ ਮਹੱਤਤਾ ਸੀ ਖਵਾਜੇ ਦੀ। ਅੱਜ ਆਪਾਂ ਕਹਿੰਦੇ ਜੀ ਦੁਨੀਆ ਪੜ੍ਹ ਗਈ। ਪਹਿਲਾਂ ਬਜ਼ੁਰਗ ਆਪਣੇ ਅਨਪੜ੍ਹ ਸੀ ਪਰ ਬਹੁਤ ਜ਼ਿਆਦਾ ਸਿਆਣੇ ਤੇ ਅਕਲਮੰਦ ਸੀ। ਉਹਨਾਂ ਨੇ ਸਾਰੀਆਂ ਚੀਜ਼ਾਂ ਸਾਫ਼ ਰੱਖੀਆਂ ਸੀ, ਇਹਨਾਂ ਨੂੰ ਆਪਣਾ ਪੀਰ ਮੰਨਦੇ ਸੀ। ਟੋਭਾ ਹੜ੍ਹਾਂ ਦੇ ਸਥਿਤੀ ਦੇ ਵਿੱਚ ਜਿਹੜਾ ਹੈਗਾ ਵਾਧੂ ਪਾਣੀ ਨੂੰ ਆਪਦੇ ਵਿੱਚ ਸਮਾ ਲੈਂਦਾ ਸੀ, ਨਗਰ ਨੂੰ ਹੜ੍ਹ ਤੋਂ ਬਚਾਉਂਦਾ ਸੀ। ਸੋਕੇ ਦੇ ਟਾਈਮ ਉਹਨੂੰ ਖੇਤੀ ਲਈ ਜਾਂ ਪਸ਼ੂਆਂ ਦੇ ਪਾਣੀ ਲਈ ਵਰਤਿਆ ਜਾ ਸਕਦਾ ਸੀ। ਇੰਨਾ ਸਾਫ਼ ਸੀਗਾ ਵੀ ਉਹਦੇ ਵਿੱਚ ਨਹਾ ਸਕਦੇ ਸੀ ਲੋਕ। ਅੱਜ ਟੋਭਿਆਂ ਦਾ ਹਾਲਾਤ ਵੇਖ ਲਓ, 3-3 ਫੁੱਟ ਪਲਾਸਟਿਕ ਦੀ ਲੇਅਰ ਚੜ੍ਹੀ ਪਈ ਹੈ। ਕਿਸੇ ਦੇ ਮਿਸਤਰੀ ਲੱਗਿਆ ਜੀ, ਟਾਈਲਾਂ ਟੁੱਟੀਆਂ, ਜੋ ਮਲਬਾ ਉਹ ਵੀ ਟੋਭੇ 'ਚ, ਕੋਈ ਕੰਚ ਹੈ ਉਹ ਵੀ ਟੋਭੇ 'ਚ, ਲਿਫਾਫਾ, ਡਾਇਪਰ, ਪੈਡ, ਜੋ ਦਿਲ ਕਰਦਾ ਟੋਭੇ 'ਚ। ਉਹ ਪੀਣਾ ਤੁਸੀਂ। ਜੇ ਟੋਭਾ ਸਹੀ ਨਹੀਂ ਹੈਗਾ, ਤੁਹਾਡਾ ਗਰਾਊਂਡ ਵਾਟਰ ਆ ਜਿਹੜਾ ਉਹ ਖਰਾਬ ਹੋਏਗਾ ਹੀ ਹੋਏਗਾ ਤੇ ਤੁਹਾਡੀ ਸਿਹਤ ਖਰਾਬ ਹੋਏਗੀ ਹੀ ਹੋਏਗੀ, ਨਹੀਂ ਕੋਈ ਰੋਕ ਸਕਦਾ। ਇਹ ਦਸਤੂਰ ਹੈ, ਕੁਦਰਤ ਦਾ ਨਿਯਮ ਹੈ। ਮਿੱਟੀ, ਹਵਾ, ਪਾਣੀ ਦੇ ਵਿੱਚ ਜੋ ਖਿਲਾਰਾਂਗੇ ਜੀ ਆਪਾਂ ਨੂੰ ਖਾਣਾ ਪਏਗਾ। ਆਪਣਾ ਖਿਲਾਰਿਆ ਦਿਸੇਗਾ, ਕੁਦਰਤ ਨੇ ਪਰੋਸ ਕੇ ਥਾਲੀ 'ਚ ਰੱਖਣਾ, ਉਹ ਦਿਖਣਾ ਨਹੀਂ, ਉਹ ਫਿਰ ਡਾਕਟਰ ਦੱਸੂਗਾ ਵੀ ਹੁਣ CT scan ਜਾਂ MRI ਦੇ ਕਿਸੇ ਬਿਮਾਰੀ ਦੇ ਰੂਪ 'ਚ ਦਿਖੂਗਾ। ਇਹ ਨਿਯਮ ਹੈ। ਕੋਈ ਚਾਹੇ ਕਿਸੇ ਜਾਤੀ ਦਾ, ਕੋਈ ਜਿੰਨਾ ਮਰਜ਼ੀ ਪੂਜਾ ਪਾਠ ਕਰਦਾ, ਕੋਈ ਕਿੰਨਾ ਰੱਬ ਨੂੰ ਮੰਨਦਾ ਹੈ, ਕੁਦਰਤ ਦਾ ਇਹ ਅਟੱਲ ਸਿਧਾਂਤ ਹੈ, ਮਨੁੱਖ ਹਵਾ, ਪਾਣੀ ਤੇ ਮਿੱਟੀ ਦੇ ਵਿੱਚ ਜੋ ਖਿਲਾਰੂਗਾ ਉਹੀ ਖਾਊਗਾ। ਇੱਥੇ ਮਾਫੀ ਨਹੀਂ ਹੈਗੀ ਕੋਈ। ਇਸ ਮਾਮਲੇ ਦੇ ਵਿੱਚ ਕੁਦਰਤ ਕਿਸੇ ਨੂੰ ਨਹੀਂ ਬਖਸ਼ਦੀ ਤੇ ਇਹੀ ਆਪਣੀ ਸਿਹਤ ਨਾਲ ਹੋ ਰਿਹਾ। ਇਹੀ ਵਜ੍ਹਾ ਹੈ ਕਿ ਉਮਰਾਂ ਘਟ ਗਈਆਂ, ਆਪਾਂ ਬਿਮਾਰ ਹੋ ਰਹੇ ਹਾਂ, ਪਰ ਤਿੰਨੇ ਚੀਜ਼ਾਂ ਦਾ ਖਿਆਲ ਹੀ ਨਹੀਂ ਰੱਖਿਆ। ਅਗਲਾ ਮਣਕਾ ਆ ਜਾਂਦਾ ਜੀ ਨਗਰ ਖੇੜੇ ਦਾ ਰੂੜੀ। ਰੂੜੀ ਨੂੰ ਦੀਵਾ ਲਾਉਣ ਦੀ ਵਜ੍ਹਾ ਹੈ ਜੀ ਉਹ ਖਾਦ ਬਣਾਉਣ ਦਾ ਕਾਰਖਾਨਾ ਹੈ, ਉਹ ਗੰਦ ਸਿੱਟਣ ਦੀ ਜਗ੍ਹਾ ਨਹੀਂ ਹੈ। ਆਪਾਂ ਉੱਥੇ ਵੀ ਲਿਫਾਫਾ, ਕੰਚ, ਜੋ ਜੀ ਕਰਦਾ ਉਹ ਗੰਦ ਮੰਦ ਸਿੱਟੀ ਜਾਂਦੇ ਆ। ਖਾਦ ਬਣਾਉਣ ਦਾ ਕਾਰਖਾਨਾ, ਬਜ਼ੁਰਗ ਸਿਆਣੇ ਸੀ, ਉਹਨਾਂ ਨੇ ਕਿਵੇਂ ਸਮਝਿਆ ਆਪਦੇ ਪਰਿਵਾਰ ਦੀ, ਤੁਹਾਡੇ ਪਰਿਵਾਰ ਦੀ ਸਿਹਤ ਨਾਲ ਉਹ ਕਿਵੇਂ ਜੁੜਿਆ ਹੋਇਆ ਹੈ। ਰੂੜੀ ਦੇਖੋ, ਆਪਾਂ ਕਾਰਖਾਨਾ ਕਹਿ ਦਿੰਦੇ ਹਾਂ ਜਿੱਥੇ ਲੇਬਰ ਜਾਂਦੀ ਆ, ਮਸ਼ੀਨਾਂ ਲੱਗੀਆਂ, ਉਰੇ ਵੀ ਲੇਬਰ ਹੈ। ਕੁਦਰਤ ਦੇ ਸੂਖਮ ਜੀਵ ਸਾਰਾ ਸਾਲ ਦਿਨ ਰਾਤ 24 ਘੰਟੇ ਕੰਮ ਕਰਦੇ ਆ ਗਲਣਯੋਗ ਕੂੜੇ ਨੂੰ ਖਾਦ ਦੇ ਵਿੱਚ ਬਦਲਣ ਲਈ। ਉਹ ਖਾਦ ਖੁਰਾਕੀ ਤੱਤ ਨੇ, ਰੂੜੀ ਨੇ ਖੁਰਾਕੀ ਤੱਤ ਦੇਣੇ ਆ ਜੀ ਮਿੱਟੀ ਨੂੰ, ਮਿੱਟੀ ਨੇ ਫਸਲ ਨੂੰ, ਫਸਲ ਨੇ ਤੁਹਾਡੀ ਖੁਰਾਕ ਨੂੰ, ਖੁਰਾਕ ਨੇ ਤੁਹਾਡੇ ਸਰੀਰ ਨੂੰ। ਬਜ਼ੁਰਗਾਂ ਕੋਲ ਇਹ ਖਜ਼ਾਨਾ ਸੀ, ਉਹਨਾਂ ਨੇ ਇਹ ਸਾਈਕਲ ਪੂਰਾ ਦਰੁਸਤ ਰੱਖਿਆ ਹੋਇਆ ਸੀ। ਇਹ ਵਿਗੜਿਆ ਕਿਵੇਂ, ਹੁਣ ਮੈਂ ਤੁਹਾਨੂੰ ਦੱਸਦਾ। ਇੱਕ ਤੱਤ ਦੀ ਆਪਾਂ ਗੱਲ ਕਰਦੇ ਹਾਂ ਜੀ ਕੈਲਸ਼ੀਅਮ ਦੀ।
12 ਤੋਂ 15 ਸਾਲ ਪਹਿਲਾਂ ਨਾ ਕਿਸੇ ਬਜ਼ੁਰਗ ਨੂੰ ਗੋਡੇ ਪਵਾਉਣ ਦੀ ਲੋੜ ਪੈਂਦੀ ਸੀ, ਨਾ ਕੋਈ ਕੈਲਸ਼ੀਅਮ ਦੀਆਂ ਗੋਲੀਆਂ ਖਾਂਦਾ ਸੀ, ਨਾ ਤੁਸੀਂ ਮੱਝਾਂ ਨੂੰ ਕੈਲਸ਼ੀਅਮ ਪਾਉਂਦੇ ਸੀ। ਬਿਨਾਂ ਕੈਲਸ਼ੀਅਮ ਤੋਂ ਮੱਝਾਂ ਦੁੱਧ ਦਿੰਦੀਆਂ ਸੀ। ਹੁਣ ਆਪਾਂ ਦੁਕਾਨ ਤੋਂ ਲਿਆ ਕੇ 5-5 ਲੀਟਰ ਦੀਆਂ ਕੇਨੀਆਂ ਕੈਲਸ਼ੀਅਮ ਦੀਆਂ ਲਿਆ ਕੇ ਪਾ ਰਹੇ ਹਾਂ। ਵਜ੍ਹਾ ਕੀ ਹੋਈ? ਤੁਹਾਡੀ ਰੂੜੀ ਚੋਂ ਕੈਲਸ਼ੀਅਮ ਘਟਿਆ, ਰੂੜੀ ਚੋਂ ਘਟਿਆ ਜੀ ਮਿੱਟੀ ਚੋਂ ਘਟਿਆ, ਮਿੱਟੀ ਚੋਂ ਘਟਿਆ ਫਸਲ ਚੋਂ ਘਟਿਆ। ਉਹੀ ਖੇਤ ਚੋਂ ਚਾਰਾ ਮੱਝ ਨੂੰ ਜਾਣਾ, ਉਸੇ ਚੋਂ ਖੁਰਾਕ ਆਪਣੀ ਆ ਰਹੀ ਹੈ ਮਿੱਟੀ ਚੋਂ ਹੀ। ਤੁਹਾਡਾ ਮਿੱਟੀ ਚੋਂ ਘਟਿਆ, ਫਸਲ ਚੋਂ ਘਟਿਆ, ਫਸਲ ਚੋਂ ਘਟਿਆ ਜੀ ਖੁਰਾਕ ਚੋਂ ਘਟਿਆ, ਖੁਰਾਕ ਚੋਂ ਘਟਿਆ, ਸਰੀਰ ਚੋਂ ਘਟਿਆ। ਇਹੀ ਵਜ੍ਹਾ ਕਿ ਆਪਾਂ 60 ਸਾਲ ਦੀ ਤਕਰੀਬਨ ਬੀਬੀਆਂ ਦੇ ਗੋਡੇ ਜ਼ਿਆਦਾ ਪੈ ਰਿਹਾ, ਬਜ਼ੁਰਗਾਂ ਦੇ ਬੰਦਿਆਂ ਦੇ ਉਦੋਂ 5-7 ਸਾਲ ਬਾਅਦ। 40 ਸਾਲ ਤੋਂ ਉੱਪਰ ਦੀਆਂ ਬੀਬੀਆਂ ਨੂੰ ਹਰ ਇੱਕ ਨੂੰ ਕੈਲਸ਼ੀਅਮ ਦੀ ਦਵਾਈ ਆਪਾਂ ਲੈ ਰਹੇ ਹਾਂ, ਬੰਦਿਆਂ ਦੀ 5-7 ਸਾਲ ਬਾਅਦ ਸ਼ੁਰੂ ਹੋ ਜਾਂਦੀ ਹੈ। ਤੇ ਆਉਣ ਵਾਲੇ ਟਾਈਮ 'ਚ ਮੋਢਿਆਂ ਦੇ ਆਪਰੇਸ਼ਨ ਸ਼ੁਰੂ ਨੇ ਜੀ ਪੰਜਾਬ 'ਚ। ਗੋਡਿਆਂ ਦਾ ਆਮ ਹੋ ਗਿਆ, ਮੋਢੇ 10 ਸਾਲ ਦੇ ਤੁਸੀਂ ਲੋਕਾਂ ਨੂੰ ਮੋਢੇ ਵੀ ਆਪਣੇ ਨੂੰ ਪਵਾਉਣੇ ਪੈਣਗੇ। ਇੰਨੀਆਂ ਹੱਡੀਆਂ ਆਪਣੀਆਂ ਕਮਜ਼ੋਰ ਹੋ ਰਹੀਆਂ ਨੇ, ਖੁਰਾਕ ਰਾਹੀਂ ਕੈਲਸ਼ੀਅਮ ਨਹੀਂ ਮਿਲ ਰਿਹਾ। ਬਜ਼ੁਰਗਾਂ ਨੇ ਇਹ ਖਜ਼ਾਨਾ ਸਾਂਭਿਆ ਹੋਇਆ ਸੀ, ਇਹ ਸਾਈਕਲ ਉਹਨਾਂ ਨੂੰ ਪੂਰਾ ਪਤਾ ਸੀ। ਇਸੇ ਲਈ ਰੂੜੀ ਨੂੰ ਦੀਵਾ ਲਾਇਆ ਜਾਂਦਾ ਸੀ, ਉਹਦੀ ਮਹੱਤਵ ਤੇ ਉਹਦਾ ਇੰਪੋਰਟੈਂਸ ਉਹਦੀ ਸਮਝੀ ਜਾਂਦੀ ਸੀ। ਆਪਾਂ ਦੀਵਾ ਅੱਜ ਵੀ ਲਾਈ ਜਾਂਦੇ ਹਾਂ, ਪਰ ਪਰਵਾਹ ਨਹੀਂ ਕਰਦੇ ਵੀ ਉਹਦੀ ਸਿਹਤ ਦਾ ਖਿਆਲ ਵੀ ਰੱਖਿਆ ਕਰੋ। ਰਹੀਆਂ ਹੀ ਨਹੀਂ ਹੁਣ ਚਲੋ ਰੂੜੀਆਂ ਜ਼ਿਆਦਾ, ਹੈ ਨਾ, ਉਹ ਗੱਲ ਨਹੀਂ ਰਹੀ। ਕੈਮੀਕਲ ਖੇਤੀ ਤੇ ਆਪਾਂ ਸਾਰੇ ਚੱਲ ਗਏ ਹਾਂ। ਤੇ ਇਹ ਮਹੱਤਵ ਸੀਗਾ ਜੀ ਖਾਦ ਦਾ। ਇੱਕ ਕੈਲਸ਼ੀਅਮ ਦੀ ਉਦਾਹਰਨ ਲੈ ਕੇ ਤੁਹਾਨੂੰ ਸਮਝਾਇਆ, ਕਿਉਂਕਿ ਉਹ ਆਪਣੇ ਹੱਡੀਂ ਬੀਤ ਰਹੀ ਹੈ, ਤੁਸੀਂ ਸਮਝ ਸਕਦੇ ਹੋ। ਬਾਕੀ ਸਾਰੇ ਖੁਰਾਕੀ ਤੱਤਾਂ ਦਾ ਇਹੀ ਹਾਲ ਹੈ। ਜਿੰਨੇ ਪਸ਼ੂ ਪੰਛੀ ਜਾਨਵਰ ਜੋ ਮਨੁੱਖ ਨੇ ਫੜ ਕੇ ਕੈਦ ਨਹੀਂ ਕੀਤੇ, ਆਜ਼ਾਦ ਤੁਰੇ ਫਿਰਦੇ ਆ। ਤੁਸੀਂ ਦੇਖੋ ਕਿਸੇ ਦੀ ਦਵਾਈਆਂ ਦੀ ਦੁਕਾਨ ਹੈ, ਕਿਸੇ ਦਾ ਕੋਈ ਡਾਕਟਰ ਹੈ? ਪਰ ਸਦੀਆਂ ਤੋਂ ਆਪਣੇ ਬਰਾਬਰ ਜਿਉਂਦੇ ਆ ਰਹੇ ਨੇ ਉਹ। ਕੋਈ ਹਸਪੀਟਲ ਨਹੀਂ, ਕੋਈ ਡਾਕਟਰ ਨਹੀਂ, ਕੋਈ ਦਵਾਈ ਨਹੀਂ ਲੈਂਦਾ। ਕਿਵੇਂ? ਕੁਦਰਤ ਨੇ ਹਰ ਇੱਕ ਜੀਵ ਜੰਤੂ ਦੇ ਅੰਦਰ ਇੱਕ ਡਿਫੈਂਸ ਸਿਸਟਮ ਬਣਾਇਆ ਜੀ, ਜੋ ਬਿਮਾਰੀਆਂ ਨਾਲ ਲੜਦਾ ਹੈ। ਤੁਹਾਡੇ ਅੰਦਰ ਵੀ ਹੈ, ਆਪਣੇ ਅੰਦਰ ਵੀ ਹੈ। ਜੇ ਉਹ ਸਹੀ ਕੰਮ ਕਰਦਾ ਹੈ ਤਾਂ ਤੁਸੀਂ ਬਿਮਾਰ ਹੋ ਹੀ ਨਹੀਂ ਸਕਦੇ। ਆਪਣੇ ਬਜ਼ੁਰਗਾਂ ਦਾ ਉਹ ਦਰੁਸਤ ਸੀ, ਪਰ ਉਹ ਡਿਫੈਂਸ ਸਿਸਟਮ ਦੀ ਇੱਕ ਸ਼ਰਤ ਹੈ, ਉਹਨੂੰ ਖੁਰਾਕੀ ਤੱਤ ਪੂਰੇ ਚਾਹੀਦੇ ਆ। ਆਪਾਂ ਖੁਰਾਕੀ ਤੱਤ ਨਹੀਂ ਆਪਾਂ ਨੂੰ ਪੂਰੇ ਪੂਰੇ ਮਿਲ ਰਹੇ, ਆਪਣਾ ਡਿਫੈਂਸ ਸਿਸਟਮ ਨਹੀਂ ਸਹੀ ਕੰਮ ਕਰ ਰਿਹਾ, ਤਾਂ ਕਰਕੇ ਆਪਾਂ ਨੂੰ ਹਰ ਇੱਕ ਬਿਮਾਰੀ ਆ ਬੜੀ ਆਸਾਨੀ ਨਾਲ ਘੇਰ ਲੈਂਦੀ ਹੈ। ਇਹ ਵਜ੍ਹਾ ਸੀ ਜੀ ਆਪਣੇ ਬਜ਼ੁਰਗਾਂ ਦੀ ਜ਼ਿਆਦਾ ਉਮਰ ਹੋਣ ਦਾ, ਸਿਹਤ ਹੋਣ ਦਾ ਰਾਜ ਕੀ ਸੀ ਤੇ ਆਪਣੇ ਬਿਮਾਰ ਹੋਣ ਦਾ ਕਾਰਨ ਕੀ ਹੈ। ਮਿੱਟੀ, ਹਵਾ, ਪਾਣੀ ਰਾਹੀਂ ਪਹਿਲਾਂ ਕੋਈ ਵਾਇਰਸ ਫੈਲਦਾ ਸੀ ਤਾਂ ਪਿੰਡ ਇੱਕ ਜਗ੍ਹਾ ਤੋਂ ਉੱਜੜ ਕੇ ਦੂਜੀ ਜਗ੍ਹਾ ਜਾ ਕੇ ਵਸਦਾ ਸੀ। ਅੱਜ ਇਹ ਪੋਸੀਬਲ ਨਹੀਂ ਹੈ। ਬਜ਼ੁਰਗ ਆਪਣੇ ਜ਼ਮੀਨਾਂ ਸਾਂਝਾਂ ਦੇ ਉੱਪਰ ਦੁਸ਼ਮਣ ਕੀੜਿਆਂ ਦਾ ਅਟੈਕ ਵੱਧ ਗਿਆ, ਫਿਰ ਆਪਾਂ ਜ਼ਹਿਰ ਵਾਲੀਆਂ ਢੋਲੀਆਂ ਚੱਕਦੇ ਹਾਂ। ਜਿਹੜਾ ਹੁਣ ਹਰੀ ਕ੍ਰਾਂਤੀ ਵਾਲਾ ਮਾਡਲ ਹੈ ਜੀ, ਇਹ ਮਨੁੱਖ ਦਾ ਬਣਾਇਆ ਮਾਡਲ ਹੈ। ਇਹਦੀ ਇੱਕ ਉਮਰ ਹੈ, ਇੱਕ ਟਾਈਮ ਇਹ ਮੂਧੇ ਮੂੰਹ ਡਿੱਗੂਗਾ। ਉਹੀ ਗੱਲ ਫਿਰ ਆਪਾਂ ਕਰਦੇ ਹਾਂ ਵੀ ਮਿੱਟੀ, ਹਵਾ, ਪਾਣੀ, ਜ਼ਹਿਰਾਂ ਛਿੜਕਾਂਗੇ, ਜ਼ਹਿਰਾਂ ਖਾਵਾਂਗੇ। ਕੁਦਰਤ ਦਾ ਇਹ ਨਿਯਮ ਹੈ, ਅਟਲ ਹੈ, ਇੱਥੇ ਕੋਈ ਮਾਫੀ ਨਹੀਂ ਹੈ। ਇਸੇ ਲਈ ਸਾਡੀ ਫਾਊਂਡੇਸ਼ਨ ਜਿਹੜੀ ਹੈਗੀ ਆ ਪੰਜਾਬ ਦੇ ਵਿੱਚ ਰਵਾਇਤੀ ਰੁੱਖ ਲਾਉਣ ਦੀ ਮੁਹਿੰਮ ਆ ਜਿਹੜੀ ਉਹ ਚਲਾ ਰਹੀ ਆ। 30 ਲੱਖ ਰੁੱਖ ਅਸੀਂ ਹੁਣ ਤੱਕ ਲਾ ਚੁੱਕੇ ਹਾਂ। 100 ਕਰੋੜ ਰੁੱਖ ਪੰਜਾਬ ਦੇ ਵਿੱਚ ਰਵਾਇਤੀ ਲਾਉਣ ਦਾ ਸਾਡਾ ਟੀਚਾ ਆ, ਕਿਉਂਕਿ ਜਦੋਂ ਜ਼ਹਿਰ ਮੁਕਤ ਖੇਤੀ ਤੋਂ ਕਿਸਾਨ ਨੇ ਹਟ ਕੇ ਬਿਨਾਂ ਜ਼ਹਿਰ ਵਾਲੀ ਖੇਤੀ ਤੇ, ਗੁਰੂ ਨਾਨਕ ਦੇਵ ਵਾਲੀ ਖੇਤੀ ਤੇ ਆਉਣਾ ਆ, ਉਹ ਰਵਾਇਤੀ ਰੁੱਖਾਂ ਤੋਂ ਬਿਨਾਂ ਨਹੀਂ ਹੋ ਸਕਦੀ। ਸਭ ਤੋਂ ਪਹਿਲਾਂ ਆਪਾਂ ਨੂੰ ਇਹ ਜ਼ਰੂਰੀ ਨੇ, ਤਾਂ ਜ਼ਹਿਰ ਮੁਕਤ ਖੇਤੀ ਹੋਏਗੀ, ਅਦਰਵਾਈਜ਼ ਨਹੀਂ ਹੋ ਸਕਦੀ। ਸੋ ਇਸ ਤੋਂ ਅਗਲਾ ਮਣਕਾ ਆ ਜਾਂਦਾ ਜੀ ਆਪਣਾ ਰਵਾਇਤੀ ਰੁੱਖਾਂ ਤੋਂ।
ਤੁਹਾਡਾ ਮਿੱਤਰ ਕੀੜੇ, ਜੇ ਮਿੱਤਰ ਕੀੜੇ ਕੀਟ ਪਤੰਗੇ ਨਹੀਂ ਹੈਗੇ, ਆਪਣੀ ਫਸਲ ਨਹੀਂ ਹੋ ਸਕਦੀ, ਆਪਣੀ ਖੁਰਾਕ ਨਹੀਂ ਆ ਸਕਦੀ। ਉਹਦੇ ਵਿੱਚ ਤੁਸੀਂ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣਾ ਵੀ ਤਿਤਲੀਆਂ ਖਤਮ, ਦੁਨੀਆ ਖਤਮ, ਮੱਖੀ ਖਤਮ, ਦੁਨੀਆ ਖਤਮ। ਜੇ ਇਨਸਾਨ ਖਤਮ ਤਾਂ ਦੁਨੀਆ ਸੋਹਣੀ ਹੋ ਜੂਗੀ, ਕਿਉਂਕਿ ਖਰਾਬ ਹੀ ਇਨਸਾਨ ਕਰ ਰਿਹਾ। ਅਗਲਾ ਮਣਕਾ ਆਉਂਦਾ ਜੀ ਮਿੱਟੀ। ਸਾਰੇ ਆਪਾਂ ਖੇਤੀ ਨਾਲ ਜੁੜੇ ਹੋਏ ਹਾਂ, ਸਭ ਨੂੰ ਪਤਾ ਆ। ਪ੍ਰਾਇਮਰੀ ਇਕਨੋਮੀ ਜਿਹੜੀ ਆਪਣੀ ਉਹ ਖੇਤੀ ਤੇ ਟਿਕੀ ਹੋਈ ਆ। ਪਹਿਲਾਂ ਫਸਲ ਆਏਗੀ, ਗੱਡੀਆਂ, ਕੋਠੀਆਂ, ਕਾਰਾਂ, ਪੈਸਾ ਉਹ ਆਪਣੇ ਲਈ ਬਾਅਦ ਚ ਆਉਂਦਾ ਆ। ਖੁਰਾਕ ਹੀ ਆਪਣੀ ਮਿੱਟੀ ਨੇ ਦੇਣੀ ਆ। ਮਿੱਟੀ ਉਹੀ ਗੱਲ ਹੈ ਵੀ ਸਿਹਤ ਨਾ ਠੀਕ ਹੋਈ ਤਾਂ ਪੈਸਾ ਵੀ ਕੁਝ ਨਹੀਂ ਕਰ ਸਕਦਾ। ਇਹ ਮਿੱਟੀ ਦੀ ਇੰਪੋਰਟੈਂਸ ਆਪਾਂ ਸਾਰੇ ਜਾਣਦੇ ਹਾਂ, ਇਸ ਤੇ ਮੈਂ ਜ਼ਿਆਦਾ ਲੰਬੀ ਚੌੜੀ ਗੱਲ ਨਹੀਂ ਕਰੂੰਗਾ। ਹੁਣ ਨਗਰ ਖੇੜੇ ਦੀ ਮਾਲਾ ਦੇ ਖਾਸ ਮਣਕੇ ਜੀ, ਪਹਿਲਾ ਮਨੁੱਖ, ਦੂਸਰਾ ਖਵਾਜਾ, ਤੀਸਰਾ ਰੂੜੀ, ਚੌਥਾ ਰਵਾਇਤੀ ਰੁੱਖ, ਪੰਜਵਾਂ ਮਿੱਤਰ ਕੀੜੇ, ਛੇਵਾਂ ਹੋ ਗਈ ਆਪਣੀ ਮਿੱਟੀ। ਇਹਨਾਂ ਦੇ ਵਿੱਚੋਂ ਇੱਕ ਵੀ ਮਣਕਾ ਖਰਾਬ ਹੋਇਆ ਜੀ ਤਾਂ ਉਹ ਨਗਰ ਖੇੜਾ ਬਿਮਾਰ ਹੋਊਗਾ ਹੀ ਹੋਊਗਾ। ਉਹ ਦਵਾਈਆਂ ਬਿਮਾਰੀਆਂ ਦੀ ਚਪੇਟ 'ਚ ਆਊਗਾ, ਦਵਾਈਆਂ ਤੇ ਆਪਾਂ ਜਿਵੇਂ ਚੱਲ ਰਹੇ ਹਾਂ ਉਹੀ ਹੋਊਗਾ। ਇੱਕ ਵੀ ਮਣਕਾ ਖਰਾਬ ਹੋਇਆ ਤਾਂ ਸਾਰੀ ਮਾਲਾ ਗਈ। ਇਹ ਮਹੱਤਵ ਸੀਗਾ ਨਗਰ ਖੇੜੇ ਦਾ। ਨਗਰ ਖੇੜੇ ਦੀ ਕਈ ਪਿੰਡਾਂ 'ਚ ਆਪਾਂ ਸਮਾਧ ਬਣਾ ਰੱਖੀ ਹੈ, ਕਿਤੇ ਮੰਦਿਰ ਬਣਾ ਰੱਖਿਆ ਛੋਟੇ ਵੱਡੇ, ਉਹ ਇਹ ਚੀਜ਼ਾਂ ਦਾ ਸੁਮੇਲ ਹੈ। ਸੁਨੇਹਾ ਇਹ ਸੀ ਵੀ ਆਪਾਂ ਇਸ ਸਾਰੀ ਚੀਜ਼ ਦਾ ਧਿਆਨ ਰੱਖਣਾ ਹੈ। ਹੁਣ ਆਪਣਾ ਇਹ ਪ੍ਰੋਜੈਕਟ ਹੈ ਜੀ। ਦੇਖੋ, ਹੁਣ ਇੱਕ ਗੱਲ ਆਪਾਂ ਸਮਝ ਚੁੱਕੇ ਹਾਂ ਵੀ ਕਿਵੇਂ ਜਿਹੜਾ ਕੂੜਾ, ਉਹਦੀ ਮੌਜੂਦਾ ਰਚਨਾ ਕੀ ਆ, ਕਿਵੇਂ ਉਹ ਤੁਹਾਡੇ ਪਰਿਵਾਰ ਤੇ ਸਿਹਤ ਨਾਲ ਜੁੜਿਆ। ਇਹ ਪ੍ਰੋਜੈਕਟ ਨਗਰ ਖੇੜੇ ਦੀ ਤੁਹਾਡੇ ਬੱਚਿਆਂ ਦੀ, ਪਰਿਵਾਰ ਦੀ ਸੇਵਾ ਕਿਵੇਂ ਕਰੂਗਾ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਹਰ ਇੱਕ ਘਰ 'ਚ ਦੋ ਡਸਟਬਿਨ ਹੈ ਜੀ, ਸਾਡੀ ਫਾਊਂਡੇਸ਼ਨ ਵੱਲੋਂ ਪੰਚਾਇਤ ਨਾਲ ਮਿਲ ਕੇ ਫ੍ਰੀ ਆਫ ਕਾਸਟ ਦਿੱਤੇ ਜਾਣਗੇ, ਇੱਕ ਹਰਾ ਤੇ ਇੱਕ ਨੀਲਾ, ਹਰ ਇੱਕ ਘਰ ਨੂੰ। ਕੱਲ੍ਹ ਤੋਂ ਅਸੀਂ ਘਰ ਘਰ ਜਾਵਾਂਗੇ, ਪ੍ਰੋਪਰ ਰਿਕਾਰਡ ਬਣੇਗਾ, ਡਸਟਬਿਨ ਦੇਵਾਂਗੇ, ਨਾਲ ਸਮਝਾਵਾਂਗੇ ਵੀ ਕਿਹੜੀ ਬਾਲਟੀ ਦੇ ਵਿੱਚ ਕੀ ਪਾਉਣਾ ਹੈ। ਜਿਹੜੀ ਹਰੀ ਬਾਲਟੀ ਹੈ ਜੀ, ਇਹ ਆਪਾਂ ਰਸੋਈ 'ਚ ਰੱਖਣੀ ਹੈ, ਇਹਦੇ ਵਿੱਚ ਗਲਣਯੋਗ ਚੀਜ਼ ਪਾਉਣੀ ਹੈ। ਜਿਹੜੇ ਟੋਏ ਤੁਹਾਡੇ ਉਹ ਪਿੰਡੋਂ ਬਾਹਰ ਬਣੇ ਆ, ਕੋਈ ਉੱਥੇ ਕੂੜਾ ਆਪ ਨਹੀਂ ਸਿੱਟੇਗਾ। ਉਹ ਖਾਦ ਬਣਾਉਣ ਦਾ ਕਾਰਖਾਨਾ ਆ, ਰੂੜੀ ਦਾ ਮਾਡਰਨ ਰੂਪ ਹੈ, ਇੱਕ ਟੈਕਨੀਕਲ ਤਰੀਕੇ ਨਾਲ ਉਹ ਬਣਿਆ। ਕੋਈ ਬਾਹਰੋਂ ਕੂੜਾ ਨਹੀਂ ਆਊਗਾ ਕਿਸੇ ਪਿੰਡ ਦਾ, ਕਿਸੇ ਸ਼ਹਿਰ ਦਾ, ਬਿਲਕੁਲ ਵੀ ਨਹੀਂ। ਸਿਰਫ ਤੁਹਾਡੇ ਪਿੰਡ ਦੇ ਗਲਣਯੋਗ ਕੂੜੇ ਤੋਂ ਖਾਦ ਬਣਨੀ ਹੈ। 250 ਘਰ ਸਾਲ ਦੇ ਵਿੱਚ 100 ਟਨ ਗਿੱਲਾ ਕੂੜਾ ਪੈਦਾ ਕਰਦੇ ਆ ਜੀ, ਉਹਦੇ ਤੋਂ 15 ਤੋਂ 18 ਟਨ ਆਰਗੈਨਿਕ ਤੇ ਜੈਵਿਕ ਖਾਦ ਬਣਦੀ ਹੈ। ਉਹ ਤੁਹਾਡੇ ਪਿੰਡ ਦੀ ਪ੍ਰਾਪਰਟੀ ਹੈ, ਪੰਚਾਇਤ ਦੀ ਪ੍ਰਾਪਰਟੀ ਹੈ। ਪੰਚਾਇਤ ਕੁਛ ਕਰੇ, ਅਸੀਂ ਉਹਨੂੰ ਕਿਤੇ ਨਹੀਂ ਲੈ ਕੇ ਜਾਣਾ। ਸੋ ਹਰੀ ਬਾਲਟੀ ਰਸੋਈ 'ਚ ਰੱਖਣੀ ਹੈ ਜੀ, ਇਹਦੇ ਵਿੱਚ ਆਪਾਂ ਪਾਉਣਾ ਹੈ ਫਲ ਸਬਜ਼ੀ ਦਾ ਛਿਲਕਾ, ਜੋ ਚੀਜ਼ ਗਲ ਸਕਦੀ ਹੈ, ਚਾਹ ਪੱਤੀ ਹੋ ਗਈ ਜੀ, ਸਵਾਹ, ਝਾੜੂ ਲੱਗੀ ਮਿੱਟੀ, ਦਰਖਤ ਦਾ ਪੱਤਾ, ਕੋਈ ਦਾਲ ਸਬਜ਼ੀ ਖਰਾਬ ਹੋ ਗਿਆ, ਕਿਸੇ ਡੰਗਰ ਪਸ਼ੂ ਨੂੰ ਪਾਉਣ ਜੋਗਾ ਵੀ ਨਹੀਂ ਹੈਗਾ, ਉਹ ਇਹਦੇ 'ਚ ਪਾ ਦੇਣਾ। ਇੱਕ ਗੱਲ ਦਾ ਧਿਆਨ ਰੱਖਣਾ ਜੀ, ਇਸ ਤੋਂ ਇਲਾਵਾ ਹਰੀ ਬਾਲਟੀ 'ਚ ਆਪਾਂ ਕੁਛ ਨਹੀਂ ਪਾਉਣਾ। ਨੀਲੀ ਬਾਲਟੀ ਹੈ ਜੀ, ਇਹ ਤੁਸੀਂ ਰੱਖਣੀ ਆ ਲੌਬੀ 'ਚ, ਰਾਹਦਾਰੀ ਜਾਂ ਬਰਾਂਡੇ 'ਚ, ਛੱਤ ਥੱਲੇ ਹੋਵੇ। ਇਹਦੇ ਵਿੱਚ ਉਹ ਚੀਜ਼ ਪਾਉਣੀ ਹੈ ਜੀ ਜਿਹੜੀ ਚੀਜ਼ ਨਹੀਂ ਗਲਦੀ।
ਲਿਫਾਫਾ, ਗੱਤਾ, ਕਾਗਜ਼, ਪਲਾਸਟਿਕ, ਰਬੜ, ਕੋਈ ਬੂਟ ਚੱਪਲ ਟੁੱਟਿਆ ਹੋਇਆ, ਖਰਾਬ ਕੱਪੜਾ ਨੀਲੀ ਬਾਲਟੀ ਦੇ ਵਿੱਚ। ਬੱਚਿਆਂ ਦਾ ਡਾਇਪਰ ਹੈ ਤੇ ਪੈਡ ਹੈ ਜੀ ਕੋਈ, ਉਹ ਆਪਾਂ ਅਲੱਗ ਲਿਫਾਫੇ 'ਚ ਪਾ ਕੇ ਗੱਠ ਮਾਰ ਕੇ ਇਹਦੇ ਉੱਪਰ ਰੱਖ ਦੇਣਾ, ਜਾਂ ਸਫਾਈ ਵਾਲੇ ਵੀਰ ਨੂੰ ਦੱਸ ਕੇ ਦੇ ਦੇਣਾ ਵੀ ਇਹ ਅੱਗ ਲਾਉਣ ਵਾਲੀ ਜਾਂ ਫੂਕਣ ਵਾਲੀ ਚੀਜ਼ ਹੈ। ਇਹ ਤਿੰਨ ਤਰ੍ਹਾਂ ਦਾ ਕੂੜਾ ਜੀ ਘਰ ਦੀ ਦੇਹਲੀ ਤੋਂ ਅਲੱਗ ਹੋਊਗਾ ਤਾਂ ਕੂੜੇ ਦਾ ਹੱਲ ਹੈ। ਜੇ ਕੂੜਾ ਮਿਕਸ ਹੋ ਗਿਆ ਘਰ ਦੀ ਦੇਹਲੀ ਤੋਂ ਹੀ, ਤਾਂ ਦੁਨੀਆ ਦੇ ਉੱਪਰ ਉਸ ਕੂੜੇ ਦਾ ਕੋਈ ਹੱਲ ਨਹੀਂ। ਆਪਾਂ ਜਿੰਨਾ ਮਰਜ਼ੀ ਮਸ਼ੀਨਰੀ, ਜਿੰਨੀ ਮਰਜ਼ੀ ਪੈਸਾ ਲਾ ਲਈਏ, ਉਹਦਾ ਫਿਰ ਕੋਈ ਫਾਇਦਾ ਨਹੀਂ। ਹਰ ਰੋਜ਼ ਬੰਦਾ ਆਪਣੇ ਘਰੋਂ ਕੂੜਾ ਚੱਕਣ ਆਊਗਾ ਜੀ, ਐਤਵਾਰ ਦੀ ਉਹਨੂੰ ਛੁੱਟੀ ਹੋਊਗੀ। ਦੇਖੋ ਕਿੰਨੀ ਵੱਡੀ ਉਸ ਬੰਦੇ ਦੀ ਡਿਊਟੀ ਸਮਝੀ ਆਪਾਂ, ਨਗਰ ਖੇੜੇ ਦੀ ਅਸਲ ਸੇਵਾ ਉਹ ਕਰ ਰਿਹਾ। ਜਿੰਨੀਆਂ ਚੀਜ਼ਾਂ ਨੂੰ ਆਪਾਂ ਸਾਲ 'ਚ ਮੱਥਾ ਟੇਕਦੇ ਹਾਂ, ਉਹ ਸਾਰਿਆਂ ਦੀ ਸਿਹਤ ਲਈ, ਸਾਰਿਆਂ ਦੀ ਦਰੁਸਤੀ ਲਈ, ਸਾਫ਼ ਸਫਾਈ ਲਈ ਉਹ ਬੰਦਾ ਕੰਮ ਕਰ ਰਿਹਾ। ਮਤਲਬ ਤੁਹਾਡੇ ਪਰਿਵਾਰ ਦੀ ਸਿਹਤ, ਤੁਹਾਡੇ ਬੱਚਿਆਂ ਦੇ ਭਵਿੱਖ ਲਈ ਉਹ ਬੰਦਾ ਕੰਮ ਕਰ ਰਿਹਾ। ਪਰ ਆਪਣਾ ਲੋਕਾਂ ਦਾ ਰਵੱਈਆ ਆਪਣਾ ਕੀ ਹੈ ਜੀ? ਆਪਾਂ ਕਹਿ ਦਿੰਦੇ ਹਾਂ ਕੂੜੇ ਵਾਲਾ, ਮੇਰੇ ਘਰੇ ਡਸਟਬਿਨ ਨੇ, ਕੂੜੇ ਨਾਲ ਮੈਂ ਭਰੇ ਨੇ ਜਾਂ ਮੇਰੇ ਪਰਿਵਾਰ ਨੇ ਭਰੇ ਨੇ, ਕੂੜੇ ਵਾਲੇ ਅਸੀਂ ਹਾਂ। ਉਹ ਸਫਾਈ ਵਾਲਾ, ਆਪਾਂ ਉਸ ਦੀ ਕਦਰ ਕਰਨੀ ਹੈ ਵੀ ਕਿੰਨੀ ਵੱਡੀ ਨਗਰ ਖੇੜੇ ਦੀ, ਪੂਰੇ ਪਿੰਡ ਦੀ ਸੇਵਾ ਉਹ ਬੰਦਾ ਕਰੂਗਾ। ਉਹਨੂੰ ਪਿਆਰ ਨਾਲ ਬੋਲਣਾ ਹੈ, ਉਹਦਾ ਮਾਣ ਇੱਜ਼ਤ ਉਹ ਹੋਣਾ ਜ਼ਰੂਰੀ ਹੈ ਜੀ, ਲਾਜ਼ਮੀ ਹੈ। ਤੇ ਇੱਕ ਦੇਖੋ, ਅਸੀਂ ਨੌਕਰੀ ਕਰਦੇ ਹਾਂ, ਅਸੀਂ ਤਨਖਾਹ ਲੈਣ ਦੇ ਹੱਕਦਾਰ ਹਾਂ। ਆਪਾਂ ਖੇਤੀਬਾੜੀ ਕਰਦੇ ਹਾਂ, ਆਪਾਂ ਧਰਨੇ ਲਾ ਲਾ ਕੇ ਆਪਦਾ ਹੱਕ ਮੰਗਦੇ ਹਾਂ। ਕੋਈ ਦੁਕਾਨਦਾਰੀ ਕਰਦਾ ਹੈ, ਕੋਈ ਦਿਹਾੜੀ ਕਰਦਾ ਹੈ, ਉਹ ਵੀ ਆਪਣੀ ਮਿਹਨਤ ਲੈਣ ਦਾ ਹੱਕਦਾਰ ਹੈ। ਉੱਦਾਂ ਹੀ ਜੋ ਉਹ ਬੰਦਾ ਇੱਕ ਮਹੀਨਾ ਤੁਹਾਡੇ ਘਰ ਤੋਂ ਕੂੜਾ ਚੱਕੂਗਾ, ਉਹਦਾ ਵੀ ਜੋ ਮਿਹਨਤ ਬਣਦੀ ਹੈ 50, 60 ਜਾਂ 70 ਰੁਪਏ ਜੋ ਵੀ ਪੰਚਾਇਤ ਤੈਅ ਕਰੂਗੀ ਮਹੀਨੇ ਦੇ, 2 ਜਾਂ 3 ਰੁਪਏ ਇੱਕ ਦਿਨ ਦੇ ਬਣਦੇ ਜੀ, ਟੌਫੀ ਵੀ ਨਹੀਂ ਆਉਂਦੀ ਉਹਦੀ। ਉਹ ਆਪਾਂ ਉਹਨੂੰ ਖਿੜੇ ਮੱਥੇ ਹੱਸ ਕੇ ਟਾਈਮ ਸਿਰ ਦੇਣੇ ਆ, ਕਿਉਂਕਿ ਉਹ ਉਹਦੀ ਮਿਹਨਤ ਹੈ। ਕੋਈ ਉਹ ਪੈਸਾ ਪੰਚਾਇਤ ਨੇ ਆਪਣੇ ਕੋਲ ਨਹੀਂ ਰੱਖਣਾ, ਕੋਈ ਉਹ ਪੈਸਾ ਅਸੀਂ ਨਹੀਂ ਲੈ ਕੇ ਜਾਣਾ, ਕੋਈ ਉਹ ਪੈਸਾ ਕਿਸੇ ਸਰਕਾਰੀ ਦਫ਼ਤਰ ਨੂੰ ਨਹੀਂ ਜਾਣਾ। ਜਿੱਦਾਂ ਆਪਾਂ ਬਾਕੀ ਮਿਹਨਤ ਕਰਦੇ ਹਾਂ, ਮੈਂ ਦੱਸਿਆ ਤੁਹਾਨੂੰ, ਉੱਦਾਂ ਹੀ ਉਸ ਬੰਦੇ ਦੀ ਮਿਹਨਤ ਦਾ ਉਹ ਮੁੱਲ ਹੈ। ਤੇ ਗਿੱਲੇ ਕੂੜੇ ਤੋਂ ਤੁਹਾਡਾ ਉਹ ਜਿਹੜੇ ਕੰਪੋਸਟਿੰਗ ਪਿੱਟ ਬਣੇਗੀ, ਉੱਥੇ ਖਾਦ ਬਣੇਗੀ, ਪਲਾਸਟਿਕ ਅਲੱਗ ਤੋਂ ਇਕੱਠਾ ਹੋ ਜਾਏਗਾ। ਜਦੋਂ ਉਹਦਾ ਵੇਚਣ ਯੋਗ ਹੋ ਗਿਆ, ਉਹ ਬੰਦਾ ਵੇਚ ਲਿਆ ਕਰੇਗਾ। ਸੈਨੀਟਰੀ ਪੈਡ ਤੇ ਡਾਈਪਰ ਦੀ ਇੱਕ ਦੇਸੀ ਭੱਠੀ ਬਣ ਜਾਏਗੀ ਜੀ, ਉਹਦਾ ਕੋਈ ਹੱਲ ਨਹੀਂ ਹੈ, ਉਹ ਬਰਨ ਕਰਨਾ ਪਏਗਾ ਆਪਾਂ ਨੂੰ। ਜਿੱਦਾਂ ਹੁਣ ਲਿਫਾਫਾ ਤੇ ਪਲਾਸਟਿਕ ਹੁਣ ਆਪਾਂ ਨੂੰ ਜਿਵੇਂ 12 ਤੋਂ 15 ਟਨ ਮੈਂ ਦੱਸਿਆ ਜੀ ਵੀ ਆਪਣਾ ਆਉਂਦਾ। ਤੁਸੀਂ ਹੁਣ ਸੋਚਦੇ ਹੋ ਵੀ ਇੰਨਾ ਦਿਖਦਾ ਤਾਂ ਹੈ ਨਹੀਂ, ਹਾਲਾਂਕਿ ਟੋਭੇ ਭਰੇ ਪਏ ਆ, ਪਰ ਇੰਨਾ ਨਹੀਂ ਦਿਖਦਾ। ਕਿਉਂ? ਸਰਦੀਆਂ ਦੇ ਵਿੱਚ ਬੀਬੀਆਂ ਕੀ ਕਰਦੀਆਂ ਜੀ, ਉਹਨੂੰ ਗਰਮ ਪਾਣੀ ਵਾਲੇ ਗੀਜ਼ਰ ਦੇ ਵਿੱਚ ਜਲਾਉਂਦੀਆਂ। ਗਰਮੀਆਂ ਦੇ ਵਿੱਚ ਹੁਣ ਕੀ, ਆਪਾਂ ਪਹਿਲਾਂ ਮਿੱਟੀ ਦਾ ਤੇਲ ਆਉਂਦਾ ਸੀ, ਚੁੱਲ੍ਹੇ ਦੇ ਵਿੱਚ ਜਦੋਂ ਅੱਗ ਬਾਲਣੀ ਹੈ, ਦੋ ਗੋਹੇ ਜਾਂ ਪਾਥੀਆਂ ਲਾਈਆਂ, ਨਾਲ ਦੋ ਲਿਫਾਫੇ ਲਾਤੇ। ਕਈ ਤਰ੍ਹਾਂ ਦੀਆਂ ਜ਼ਹਿਰੀਲੀਆਂ ਤੇ ਟੌਕਸਿਕ ਗੈਸਸ ਨਿਕਲਦੀਆਂ ਜੀ ਜਦੋਂ ਤੁਸੀਂ ਪਲਾਸਟਿਕ ਨੂੰ ਬਰਨ ਕਰਦੇ ਹੋ। ਇੱਕ ਗੱਲ ਯਾਦ ਰੱਖਿਓ, ਜਦੋਂ ਤੁਸੀਂ ਗਰਮ ਪਾਣੀ ਵਾਲੇ ਗੀਜ਼ਰ 'ਚ ਜਾਂ ਚੁੱਲ੍ਹੇ 'ਚ ਜਾਂ ਮੈਂ ਕਹਿੰਦਾ ਵੀ ਘਰੇ ਲਿਫਾਫੇ ਫੂਕਦੇ ਹੋ, ਇੱਕ ਗੱਲ ਯਾਦ ਰੱਖਿਓ, ਤੁਸੀਂ ਆਪਣੇ ਪਰਿਵਾਰਾਂ ਦੇ ਸਾਹਾਂ 'ਚ ਜ਼ਹਿਰ ਘੋਲ ਰਹੇ ਹੋ। ਰੋਜ਼ ਥੋੜ੍ਹਾ ਥੋੜ੍ਹਾ ਕਰਕੇ ਤੁਸੀਂ ਸਾਹ ਰਾਹੀਂ ਪੂਰੇ ਪਰਿਵਾਰ ਨੂੰ, ਬੱਚਿਆਂ ਨੂੰ ਜ਼ਹਿਰ ਦੇ ਰਹੇ ਹੋ। ਦੂਜੀ ਗੱਲ ਆਪਾਂ ਕਹਿ ਦਿੰਦੇ ਹਾਂ ਜੀ ਇੰਨੀਆਂ ਫੈਕਟਰੀਆਂ ਚੱਲਦੀਆਂ, ਭੱਠੇ ਚੱਲਦੇ, ਉਹਨਾਂ ਦਾ ਵੀ ਧੂੰਆਂ, ਇਹ ਕੀ ਕਹਿੰਦਾ, ਇੰਨੇ ਕੁ ਨਾਲ ਕੀ ਹੋ ਗਿਆ?
ਹਰ ਇੱਕ ਚੀਜ਼ ਦਾ ਪੋਲੂਸ਼ਨ ਵੱਖਰਾ ਹੈ, ਪਰਾਲੀ ਦਾ ਧੂੰਆਂ ਕੁਝ ਹੋਰ ਹੈ, ਕੋਲੇ ਦਾ ਕੁਝ ਹੋਰ ਹੈ, ਪਲਾਸਟਿਕ ਦਾ ਬਹੁਤ ਜ਼ਿਆਦਾ ਖਤਰਨਾਕ ਹੈ ਤੇ ਸਭ ਤੋਂ ਪਹਿਲਾਂ ਸਿੱਧਾ ਉਹ ਤੁਹਾਡੇ ਸਾਹਾਂ 'ਚ ਹੀ ਜਾਣਾ। ਫਿਰ ਕੁਝ ਵੀਰ ਆਪਣੇ ਕਹਿੰਦੇ ਕਿ ਅਸੀਂ ਤਾਂ ਖੇਤ ਜਾ ਕੇ ਅੱਗ ਲਗਾ ਦਿੰਦੇ ਹਾਂ। ਖੇਤ ਵੀ ਰੱਬ ਉਹੀ ਹੈ, ਕੁਦਰਤ ਸਾਰੇ ਕਿਤੇ ਇੱਕ ਹੈ। ਖੇਤ ਕੋਈ ਵੱਖਰੀ ਹਵਾ ਜਾਂ ਵੱਖਰਾ ਪਰਿਆਵਰਨ ਜਾਂ ਪੌਣ ਪਾਣੀ ਥੋੜ੍ਹਾ ਜਿਹਾ, ਉਸੇ ਹਵਾ 'ਚ ਸਾਰੀ ਦੁਨੀਆ ਸਾਹ ਲੈਂਦੀ ਹੈ। ਆਪਾਂ ਬਚਣਾ ਇਹਨੂੰ ਤਰੀਕੇ ਨਾਲ, ਪਲਾਸਟਿਕ ਨੂੰ ਜਿਹੜਾ ਹੈਗਾ ਪਿੰਡੋਂ ਬਾਹਰ ਕੱਢਣਾ। ਤੇ ਇਹ ਸੀਗਾ ਜੀ ਇਸ ਪ੍ਰੋਜੈਕਟ ਬਾਰੇ। ਹੁਣ ਮੈਂ ਬੇਨਤੀ ਕਰੂੰਗਾ ਕਿ ਆਪਾਂ ਥੋੜ੍ਹੇ ਥੋੜ੍ਹੇ ਗਰੁੱਪ ਦੇ ਵਿੱਚ ਉਹ ਐਗਜ਼ੀਬਿਸ਼ਨ ਲੱਗੀ ਹੈ ਜੀ, ਉੱਥੇ ਜਾ ਕੇ ਸਮਝਾਂਗੇ ਵੀ ਆਪਾਂ ਵੱਖ-ਵੱਖ ਕਿਸਮ ਦਾ ਕੂੜਾ ਲਗਾਇਆ ਕਿ ਕਿਹੜੀ ਬਾਲਟੀ ਦੇ ਵਿੱਚ ਕੀ ਪਾਉਣਾ ਆ। ਤੇ ਇੱਕ ਮੈਂ ਬੇਨਤੀ ਕਰੂੰਗਾ ਕਿ ਜੋ ਸੱਜਣ ਮਿੱਤਰ ਆਪਣੇ ਅੱਜ ਇੱਥੇ ਨਹੀਂ ਪਹੁੰਚ ਸਕੇ, ਉਹਨਾਂ ਨੂੰ ਇਸ ਪ੍ਰੋਜੈਕਟ ਦੀ ਇਸ ਮਹੱਤਤਾ ਬਾਰੇ ਦੱਸਣਾ ਹੈ ਤੇ ਕੂੜੇ ਦੀ ਰਚਨਾ ਕਿਵੇਂ ਚੇਂਜ ਹੋ ਗਈ ਆ, ਕੀ ਇਫੈਕਟ ਹੋ ਰਿਹਾ, ਉਹਦੇ ਬਾਰੇ ਸਮਝਾਉਣਾ ਹੈ ਤਾਂ ਕਿ ਇਸ ਪ੍ਰੋਜੈਕਟ ਨਾਲ ਵੱਧ ਤੋਂ ਵੱਧ ਲੋਕ ਜੁੜ ਸਕਣ। ਦੇਖੋ, ਸਰਕਾਰ ਕੋਈ ਸਕੀਮ ਲੈ ਕੇ ਆਉਂਦੀ ਹੈ ਜੀ, ਆਪਾਂ ਉਹਦੇ 'ਚ ਨੁਕਸ ਕੱਢਣ ਨੂੰ ਪਹਿਲਾਂ ਤੁਰ ਪੈਂਦੇ ਹਾਂ। ਆਪਾਂ ਕਦੇ ਇਹ ਨਹੀਂ ਸੋਚਿਆ ਵੀ ਸਰਕਾਰ ਦੀ ਜੇ ਸਕੀਮ ਆਈ ਸੀ, ਉਹਨੂੰ ਕਾਮਯਾਬ ਕਰਨ 'ਚ, ਮੇਰੇ ਪਿੰਡ 'ਚ ਉਸ ਸਕੀਮ ਨੂੰ ਕਾਮਯਾਬ ਕਰਨ 'ਚ ਮੇਰਾ ਯੋਗਦਾਨ ਕੀ ਸੀ। ਹਮੀਦੀ ਪਿੰਡ ਦੀ ਜਿਹੜਾ ਸੇਵਾ ਦਾ ਮੌਕਾ ਦਿੱਤਾ ਜੀ, ਬਹੁਤ ਬਹੁਤ ਧੰਨਵਾਦ। ਆਜੋ ਜੀ, ਨੇੜੇ ਨੂੰ ਆਜੋ। ਇਹ ਜਿੰਨੀਆਂ ਆਈਟਮਾਂ ਆਪਣੇ ਸਾਹਮਣੇ ਪਈਆਂ ਜੀ, ਇਹ ਆਪਣਾ ਘਰ ਦਾ ਕੂੜਾ ਆ। ਆਪਾਂ ਹਰੀ ਬਾਲਟੀ ਰੱਖਣੀ ਜੀ ਰਸੋਈ 'ਚ, ਉਹਦੇ ਵਿੱਚ ਫਲ ਸਬਜ਼ੀ ਦਾ ਛਿਲਕਾ, ਦਰਖਤ ਦੇ ਪੱਤੇ, ਝਾੜੂ ਲੱਗੀ ਮਿੱਟੀ ਜੀ, ਆਪਣੀ ਚਾਹ ਪੱਤੀ ਹੋ ਗਈ ਚਾਹ ਵਾਲੀ, ਤੇ ਸਵਾਹ। ਕੋਈ ਦਾਲ ਪਾਣੀ ਖਰਾਬ ਹੋਇਆ ਵਾ ਜੀ, ਡੰਗਰ ਪਸ਼ੂ ਨੂੰ ਪਾਉਣ ਜੋਗਾ ਵੀ ਨਹੀਂ ਹੈਗਾ, ਉਹ ਆਪਾਂ ਇਹਦੇ 'ਚ ਪਾ ਦੇਣਾ। ਇਹ ਵੀ ਜਾ ਕੇ ਉੱਥੇ ਬਣੇਗੀ ਜੀ ਖਾਦ। ਉਸ ਤੋਂ ਬਾਅਦ ਇਹ ਆਪਣੇ ਆ ਗਏ ਲਿਫਾਫੇ, ਆਹ ਹੈ ਨਾ ਰਬੜ, ਇਹ ਦੇਖੋ ਗੋਲੀਆਂ ਦੇ ਪੱਤੇ, ਸਾਰਾ ਇਹ ਐਲੂਮੀਨੀਅਮ ਹੈ, ਇਹ ਸਾਰਾ। ਕੰਚ ਆਪਾਂ ਪਹਿਲਾਂ ਹੀ ਅਲੱਗ ਰੱਖਦੇ ਜੀ, ਆਪਾਂ ਨੂੰ ਪਤਾ ਟੁੱਟਿਆ ਵੀ ਕਿਸੇ ਲੱਗੇ ਨਾ। ਥਰਮੋਕੋਲ ਹੋ ਗਿਆ ਜੀ, ਬੋਤਲਾਂ ਹੋ ਗਈਆਂ ਐਲੂਮੀਨੀਅਮ ਦੀਆਂ, ਇਹ ਦੇਖੋ ਲਿਫਾਫੇ ਸਾਰੇ ਹਨਾ। ਇਹ ਆਪਾਂ ਪਾਉਣੇ ਜੀ ਨੀਲੀ ਬਾਲਟੀ 'ਚ, ਇਹਨੂੰ ਰੱਖਣਾ ਆਪਾਂ ਲੌਬੀ 'ਚ ਜਾਂ ਰਾਹਦਾਰੀ ਬਰਾਂਡੇ 'ਚ ਜਾਂ ਛੱਤ ਥੱਲੇ ਹੋਵੇ, ਪਾਣੀ ਨਾ ਇਹਦੇ ਵਿੱਚ ਪਵੇ। ਜਿਹੜੇ ਪੈਡ ਦੇ ਡਾਈਪਰ ਨੇ ਜੀ, ਉਹ ਜਦੋਂ ਘਰ ਘਰ ਜਾਵਾਂਗੇ ਉਦੋਂ ਵੀ ਅਸੀਂ ਸਮਝਾਵਾਂਗੇ, ਅਲੱਗ ਤੋਂ ਲਿਫਾਫੇ 'ਚ ਗੱਠ ਮਾਰ ਕੇ ਜਾਂ ਨੀਲੀ ਬਾਲਟੀ ਦੇ ਉੱਪਰ ਰੱਖ ਦੇਣੇ ਜਾਂ ਦੱਸ ਕੇ ਦੇ ਦੇਣਾ ਵੀ ਅੱਗ ਲਾਉਣ ਵਾਲੀ ਜਾਂ ਫੂਕਣ ਵਾਲੀ ਚੀਜ਼। ਬਸ ਇੰਨਾ ਕੁ ਆਪਾਂ ਧਿਆਨ। ਧੰਨਵਾਦ। ਦੇਖੋ, ਇਹ ਸਾਰਾ ਜਿਹੜਾ ਸਮਾਨ ਆਪਣੇ ਸਾਹਮਣੇ ਪਿਆ ਨਾ ਜੀ, ਇਹ ਆਪਣੇ ਘਰਾਂ ਦਾ ਕੂੜਾ ਹੈ। ਆਜੋ ਜੀ, ਨੇੜੇ ਆਜੋ। ਹੁਣ ਜਿਵੇਂ ਮੈਂ ਦੱਸਿਆ ਜੀ, ਹਰੀ ਬਾਲਟੀ ਇਹ ਰਸੋਈ 'ਚ ਰੱਖਣੀ ਹੈ, ਇਹਦੇ ਵਿੱਚ ਚਾਹ ਪੱਤੀ ਹੋਊਗੀ ਜੀ, ਸਵਾਹ, ਝਾੜੂ ਲੱਗੀ ਮਿੱਟੀ, ਦਰਖਤ ਦਾ ਪੱਤਾ, ਆਪਣੇ ਫਲ ਸਬਜ਼ੀ ਦੇ ਛਿਲਕੇ, ਜੋ ਚੀਜ਼ ਗਲ ਸਕਦੀ ਹੈ ਜੀ, ਉਹ ਤੁਸੀਂ ਇਹਦੇ 'ਚ ਪਾਉਣੀ ਹੈ। ਬਸ ਇਹਦੇ ਵਿੱਚ ਪਲਾਸਟਿਕ ਲਿਫਾਫਾ ਵਗੈਰਾ ਇਹੋ ਜਿਹਾ ਕੁਝ ਨਹੀਂ ਪਾਉਣਾ। ਉਸ ਤੋਂ ਬਾਅਦ ਆ ਗਿਆ ਜੀ ਰਬੜ, ਕੱਪੜਾ ਖਰਾਬ, ਆਪਾਂ ਇਹ ਸਾਰਾ ਐਲੂਮੀਨੀਅਮ ਹੈ, ਗੋਲੀਆਂ ਦੇ।
ਪੱਤੇ, ਕੰਚ ਆਪਾਂ ਅਲੱਗ ਰੱਖਣਾ ਜੀ, ਆਪਾਂ ਪਹਿਲਾਂ ਹੀ ਅਲੱਗ ਰੱਖਦੇ ਹਾਂ ਤਾਂ ਕਿ ਉਹਦੇ ਲੱਗੇ ਨਾ। ਲਿਫਾਫੇ 'ਚ ਪਾ ਕੇ ਕੰਚ ਅਲੱਗ। ਇਹ ਥਰਮੋਕੋਲ, ਇਹ ਸਾਰਾ ਮਟੀਰੀਅਲ ਆ ਗਿਆ। ਇਹ ਦੇਖੋ ਬੋਤਲਾਂ ਪਲਾਸਟਿਕ ਦੀਆਂ, ਐਲੂਮੀਨੀਅਮ can ਆ ਗਏ। ਤੇ ਇਹ ਸਭ ਤੋਂ ਖਤਰਨਾਕ ਜੀ, ਬਿਮਾਰੀ ਦਾ ਘਰ, ਪੋਲੀਥੀਨ, ਮਲਟੀ ਲੇਅਰ ਲਿਫਾਫਾ, ਗੱਤਾ, ਕਾਗਜ਼। ਇਹ ਇਲੈਕਟ੍ਰੋਨਿਕ ਵੇਸਟ ਹੈ ਜੀ। ਇਹ ਆਪਾਂ ਕਦੇ ਸੋਚੇ ਨਹੀਂ ਵੀ ਆਪਾਂ ਕਿੱਥੇ ਸੁੱਟਦੇ ਹਾਂ, ਲੋਕ ਘਰੇ ਇਕੱਠੇ ਕਰਕੇ ਰੱਖੀ ਜਾਂਦੇ ਆ। ਈਵਨ ਤੁਸੀਂ ਕਲੌਕ ਦਾ ਟਾਈਮ ਦਾ ਸੈੱਲ ਵੀ ਕਿਤੇ ਸੁੱਟਦੇ ਹੋ ਨਾ, ਉਹ ਵੀ ਮਿੱਟੀ ਨੂੰ ਖਰਾਬ ਕਰਦਾ, ਉਹਦੇ 'ਚ ਵੀ ਕੈਮੀਕਲ ਹੈ। ਇਹ ਪੈਡ ਤੇ ਡਾਈਪਰ ਹੈ ਜੀ, ਅਲੱਗ ਲਿਫਾਫੇ 'ਚ ਪਾ ਕੇ ਆਪਾਂ ਗੱਠ ਮਾਰ ਕੇ ਜਾਂ ਤਾਂ ਨੀਲੀ ਬਾਲਟੀ ਦੇ ਉੱਪਰ ਰੱਖ ਦੇਣਾ ਜਾਂ ਦੱਸ ਕੇ ਦੇ ਦੇਣਾ ਭਾਈ ਫੂਕਣ ਵਾਲੀ ਚੀਜ਼। ਇਹ ਸਾਰਾ ਅਲੱਗ-ਅਲੱਗ ਕੂੜਾ ਜੀ ਆਪਾਂ ਅਲੱਗ-ਅਲੱਗ ਬਾਲਟੀਆਂ 'ਚ ਪਾਉਣਾ ਹੈ। ਬਸ ਤੁਹਾਡਾ ਕੰਮ ਕੁਛ ਨਹੀਂ, ਆਪਾਂ ਕੂੜਾ ਪਾਉਣ ਲੱਗੇ ਇੰਨਾ ਕੁ ਸੋਚ ਲੈਣਾ ਵੀ ਕਿਹੜੇ 'ਚ ਕਿਹੜਾ ਪਾਉਣਾ।